ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Rising Sun TV ਦੇ ਉੱਤੇ ਸੁਖਮਨ ਸ਼ੋਅ ਦੇ ਵਿੱਚ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਇਹ ਸ਼ੋਅ ਟਰੱਕਿੰਗ ਇੰਡਸਟਰੀ ਦੇ ਉੱਤੇ ਕਰ ਰਹੇ ਹਾਂ। ਇਹਦੇ 4-5 ਐਪੀਸੋਡ ਕੀਤੇ ਆ। ਤੁਹਾਡਾ ਬਹੁਤ ਬਹੁਤ thank you, ਤੁਸੀਂ ਬਹੁਤ ਲਾਈਕ ਕੀਤੇ ਆ, ਸ਼ੇਅਰ ਕੀਤੇ ਆ, ਸਾਨੂੰ ਬਹੁਤ ਕੁਝ ਦੱਸਿਆ ਵੀ ਹੈ ਇਹਦੇ ਬਾਰੇ ਕਿ ਅਸੀਂ ਹੋਰ ਅੱਗੇ ਇਹਨੂੰ ਕਿੱਦਾਂ ਵਧੀਆ ਤੁਹਾਡੇ ਵਾਸਤੇ ਲੈ ਕੇ ਆਈਏ। ਅੱਜ ਸਟੂਡੀਓ ਦੇ ਵਿੱਚ ਮੇਰੇ ਨਾਲ ਗੁਰਿੰਦਰ ਸਿੰਘ ਸੰਧੂ ਨੇ ਜੀ।
Thank you ਜੀ।
ਤੇ ਭਾਜੀ ਮੇਰੇ ਨਾਲ ਨੇ, ਇਹ ਮੇਰਾ ਸਾਥ ਦੇ ਰਿਹਾ ਜੀ।
ਜੀ, Thank you very much ਜੀ।
ਸਵਾਗਤ ਹੈ ਤੁਹਾਡਾ ਭਾਜੀ। ਤੇ ਅੱਜ ਭਾਜੀ ਸ਼ੋਅ ਅਸੀਂ, ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਟਰੱਕਿੰਗ ਇੰਡਸਟਰੀ ਦੇ ਉੱਤੇ ਕਰ ਰਹੇ ਹਾਂ ਕਾਫੀ ਦਿਨਾਂ ਤੋਂ, ਤੇ ਅੱਜ ਦਾ ਸ਼ੋਅ ਜਿਹੜਾ ਆਪਾਂ ਲੈ ਕੇ ਆਏ, ਉਹ ਲੈ ਕੇ ਆਏ ਜੀ ਆਪਾਂ professionalism ਦੇ ਉੱਤੇ।
ਬਹੁਤ ਵਧੀਆ ਜੀ, ਜਿਹੜਾ professionalism ਤੇ ਆਪਾਂ ਨੂੰ ਗੱਲਬਾਤ ਕਰਨੀ ਬਹੁਤ ਜ਼ਰੂਰੀ ਹੈ ਟਰੱਕਿੰਗ ਦੇ ਵਿੱਚ।
ਹਾਂਜੀ, ਕਿਉਂਕਿ professionalism ਭਾਜੀ ਇੱਦਾਂ ਵੀ ਹਰ ਕੋਈ ਬੰਦਾ ਜਿਹੜਾ ਕੋਈ ਕਿਸੇ ਵੀ ਕਿੱਤੇ ਨਾਲ ਜੁੜਿਆ, ਡਾਕਟਰ ਹੈ, ਇੰਜੀਨੀਅਰ ਹੈ, ਆਰਕੀਟੈਕਟ ਆ, ਜਾਂ ਆਪਾਂ ਲਾਇਰ ਕਹਿ ਦਿੰਦੇ ਆ, ਜਾਂ ਹੁਣ ਟਰੱਕ ਇੰਡਸਟਰੀ ਦੇ ਵਿੱਚ ਵੀ ਆ ਤੇ ਟਰੱਕ ਡਰਾਈਵਰ ਵੀ ਜਿਹੜੇ, ਉਹ ਵੀ professionalism ਹੈ ਪ੍ਰੋਪਰ ਵਧੀਆ ਪ੍ਰੋਫੈਸ਼ਨਲ।
ਹਾਂਜੀ ਜੀ, ਬਿਲਕੁਲ,
ਤੁਸੀਂ ਜਦੋਂ ਆਪਾਂ ਕਿਸੇ ਨੂੰ ਆਪਣੇ ਆਪ ਨੂੰ ਇੰਟਰੋਡਿਊਸ ਕਰਦੇ ਆ, ਜੇ ਕੋਈ ਪੁੱਛਦਾ ਵੀ ਭਾਈ ਤੁਸੀਂ ਕੀ ਕਰਦੇ ਹੋ, ਤਾਂ ਆਪਾਂ ਉਹਨਾਂ ਨੂੰ ਦੱਸਦੇ ਹਾਂ ਕਿ ਆਪਾਂ ਪ੍ਰੋਫੈਸ਼ਨਲ ਟਰੱਕ ਡਰਾਈਵਰ ਆ।
ਹਾਂਜੀ ਜੀ।
ਉਹ ਇਸ ਕਰਕੇ ਕਿਉਂਕਿ ਆਪਾਂ ਜਦੋਂ ਸ਼ੁਰੂ ਕਰੀਦਾ ਟਰੱਕਿੰਗ ਇੰਡਸਟਰੀ ਦੇ ਵਿੱਚ ਆਉਂਦੇ ਆ ਤੇ ਟਰੱਕ ਦਾ ਲਾਇਸੈਂਸ ਲੈਂਦੇ ਆ, ਫਿਰ ਇਹਦੇ ਵਾਸਤੇ ਟ੍ਰੇਨਿੰਗ ਲੈਂਦੇ ਆ ਪ੍ਰੋਪਰ।
ਜੀ।
ਆਪਾਂ ਪਹਿਲਾਂ ਕਲਾਸਿਸ ਤੇ ਜਾਂਦੇ ਆ, ਫਿਰ ਆਪਾਂ ਨੂੰ ਸਾਰਾ ਰਿਟਨ ਟੈਸਟ ਕਰਾਉਂਦੇ ਆ, ਏਅਰ ਬ੍ਰੇਕਸ ਕਰਾਉਂਦੇ ਆ।
ਹਾਂਜੀ,
ਉਸ ਤੋਂ ਬਾਅਦ ਫਿਰ ਆਪਾਂ ਨੂੰ ਲੈ ਕੇ ਜਾਂਦੇ ਆ ਜੀ ਰੋਡ ਟੈਸਟ ਦੇ ਉੱਤੇ। ਆਪਾਂ ਸਾਰੀਆਂ ਚੀਜ਼ਾਂ ਤੋਂ ਪਾਸ ਹੋ ਕੇ ਫਿਰ ਆਪਾਂ ਟਰੱਕ ਡਰਾਈਵਰ ਬਣਦੇ ਆ।
ਇੱਕ ਲੰਬਾ ਪ੍ਰੋਸੀਜਰ ਆ ਜੀ।
ਹਾਂਜੀ
ਟਰੱਕ ਡਰਾਈਵਰ ਬਣਨਾ ਕੋਈ ਸੌਖਾ ਕੰਮ ਨਹੀਂ ਹੈਗਾ, ਕਿਉਂਕਿ ਤੁਹਾਡੇ ਕੋਲੇ 53 ਫੁੱਟ ਦਾ ਟ੍ਰੇਲਰ ਹੁੰਦਾ ਔਰ ਅੱਗੇ ਟਰੈਕਟਰ ਹੁੰਦਾ, ਬੜਾ ਲੰਬਾ ਸਾਰਾ ਦੋਨੇ ਕੁਝ ਹੋ ਜਾਂਦਾ ਹੈਗਾ ਔਰ ਉਹਨੂੰ ਰੋਡ ਦੇ ਉੱਪਰ ਮੈਨੇਜ ਕਰਨਾ ਬਹੁਤ, ਉਹਦੇ ਲਈ ਤੁਹਾਨੂੰ professionalism ਦੀ ਬਹੁਤ ਜ਼ਰੂਰਤ ਹੈ।
ਹਾਂਜੀ ਹਾਂਜੀ, ਬਹੁਤ ਜ਼ਰੂਰਤ ਹੈ। Professionalism ਇਕੱਲਾ ਇਹ ਨਹੀਂ ਹੈਗਾ ਜੀ ਕਿ ਤੁਸੀਂ ਵਧੀਆ ਕੱਪੜੇ ਪਾ ਕੇ, ਟਾਈ ਸ਼ਾਈ ਲਾ ਕੇ ਤੇ ਤੁਸੀਂ ਆ ਕੇ ਤੇ ਸਤਿ ਸ਼੍ਰੀ ਅਕਾਲ ਬੁਲਾਉਣੀ ਹੈ, ਹੈਲੋ ਕਰਨੀ ਕਿਸੇ ਨੂੰ।
ਹਾਂਜੀ
Professionalism ਤੁਹਾਡਾ ਸਟਾਰਟ ਹੋ ਜਾਂਦਾ ਜਦੋਂ ਤੁਸੀਂ ਸਵੇਰੇ ਆਪਣਾ ਕੰਮ ਸ਼ੁਰੂ ਕਰਦੇ ਆ।
ਜੀ।
ਤੁਸੀਂ ਆਪਣਾ ਟਰੱਕ ਇਕਵਿਪਮੈਂਟ ਆ ਤੁਹਾਡਾ, ਤੁਸੀਂ ਉਹਨੂੰ ਪ੍ਰੋਪਰ ਮੇਨਟੇਨ ਕੀਤਾ, ਤੁਸੀਂ ਉਹਦਾ ਪ੍ਰੀ ਟ੍ਰਿਪ ਕੀਤਾ, ਤੁਸੀਂ ਉਹਦਾ ਪੋਸਟ ਟ੍ਰਿਪ ਕੀਤਾ, ਬਾਅਦ 'ਚ ਤੁਸੀਂ ਉਹਦਾ ਹਰ ਚੀਜ਼ ਚੈੱਕ ਕੀਤੀ ਆ, ਟਾਇਰ ਚੈੱਕ ਕੀਤਾ ਵੀ ਇਹ ਜਾ ਕੇ ਕਿਤੇ ਹਾਈਵੇ ਦੇ ਉੱਤੇ ਜਾਂ ਰੋਡ ਦੇ ਉੱਤੇ ਮੈਨੂੰ ਤੰਗ ਨਾ ਹੋਵੇ, ਤੰਗ ਨਾ ਕਰੇ, ਕਿਤੇ ਬ੍ਰੇਕ ਡਾਊਨ ਨਾ ਹੋ ਜਾਏ।
ਹਾਂਜੀ ਜੀ, ਬਿਲਕੁਲ, ਹਾਂਜੀ ਜੀ, ਹਾਂਜੀ,
ਹਰ ਚੀਜ਼ ਨੂੰ ਜਦੋਂ ਤੁਸੀਂ ਆਪਾਂ ਪਹਿਲਾਂ ਪ੍ਰੋਪਰ ਚੈੱਕ ਕਰ ਲਾਂਗੇ ਤੇ ਫਿਰ ਆਪਾਂ ਤੁਰਾਂਗੇ ਤੇ ਆਪਣਾ ਸਾਰਾ ਦਿਨ ਵਧੀਆ ਲੰਘਦਾ ਉਹਦੇ ਅਕੋਰਡਿੰਗਲੀ, ਕਿ ਆਪਾਂ ਨੂੰ ਪਤਾ ਹੁੰਦਾ ਕਿ ਸਾਡਾ ਇਕਵਿਪਮੈਂਟ ਰੈਡੀ ਹੈ ਜੀ।
ਹੂੰ ਹੂੰ ਜੀ।
ਪ੍ਰੀ ਟ੍ਰਿਪ ਇੰਸਪੈਕਸ਼ਨ ਕਰਨ ਤੋਂ ਬਾਅਦ ਜਦੋਂ ਆਪਾਂ ਜਾਂਦੇ ਹਾਂ ਵੇਅਰ ਹਾਊਸਿਸ ਦੇ ਵਿੱਚ, ਆਪਾਂ ਲੋਡ ਚੁੱਕਣਾ ਜਾਂ ਆਪਾਂ ਡਿਲੀਵਰ ਕਰਨਾ, ਤੇ ਆਪਾਂ ਆਪਣੇ ਆਪ ਨੂੰ ਰਿਪਰੈਜ਼ੈਂਟ ਕਰੀਦਾ।
ਹਾਂਜੀ, ਬਿਲਕੁਲ, ਹਾਂਜੀ ਹਾਂਜੀ
ਤੁਸੀਂ ਆਪਣੇ ਆਪ ਨੂੰ ਰਿਪਰੈਜ਼ੈਂਟ ਕਿੱਦਾਂ ਕਰਨਾ ਵਾ, ਉਹਦੇ ਉੱਤੇ ਤੁਹਾਡਾ ਸਾਰਾ ਕੁਝ ਟਿਕਿਆ। ਜੇ ਤੁਸੀਂ ਗੁੱਡ ਮੂਡ 'ਚ ਆ, ਤੁਸੀਂ ਜਾ ਕੇ ਸ਼ਿਪਰ ਨੂੰ ਕਹੋਗੇ ਵੀ ਭਾਈ ਮੈਂ ਆਪਣਾ ਲੋਡ ਚੁੱਕਣ ਆਇਆ, ਤੇ ਉਹ ਤੁਹਾਨੂੰ ਕਹੂਗਾ ਠੀਕ ਹੈ ਵੀ ਤੇਰਾ ਪਿਕਅਪ ਨੰਬਰ ਕੀ ਹੈ, ਹੈ ਨਾ?
ਜੀ, ਹਾਂਜੀ ਹਾਂਜੀ।
ਤੇ ਉਹਦੇ
ਜਦੋਂ ਆਪਾਂ ਸ਼ਿਪਰ ਦੇ ਕੋਲ ਜਾਂਦੇ ਹਾਂ, ਇੱਕ ਤਾਂ ਤੁਹਾਡੇ ਚਿਹਰੇ 'ਤੇ ਸਮਾਈਲ ਬਹੁਤ ਜ਼ਰੂਰੀ ਹੈ, ਕਿਉਂਕਿ ਸ਼ਿਪਰ ਜਿਹੜੇ ਮੂਡ 'ਚ ਵੀ ਬੈਠਾ ਉਹਨੂੰ ਪਤਾ ਲੱਗ ਜਾਂਦਾ ਕਿ ਵਧੀਆ ਡਰਾਈਵਰ ਆਇਆ ਸਾਡੇ ਕੋਲੇ।
ਹਾਂਜੀ, ਬਹੁਤ ਜ਼ਿਆਦਾ ਜ਼ਰੂਰੀ ਹੈ ਜੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਔਰ ਬਾਕੀ ਤੁਹਾਡੇ ਕੋਲੇ ਜਿਹੜੇ ਪਿਕਅਪ ਨੰਬਰ ਆ, ਬੁਕਿੰਗ ਨੰਬਰ ਆ, ਸਾਰਾ ਕੁਝ ਤੁਹਾਡੇ ਹੈਂਡੀ ਹੋਣਾ ਚਾਹੀਦਾ।
ਹਾਂਜੀ ਹਾਂਜੀ
ਇਹ ਨਹੀਂ ਹੋਣਾ ਚਾਹੀਦਾ ਕਿ ਤੁਸੀਂ ਖੜ੍ਹ ਕੇ ਅੱਗੇ ਜਾ ਕੇ ਉਹਦੇ ਫੋਨ ਖੋਲ੍ਹਣ ਲੱਗ ਜਾਓ, ਲੌਕ।
ਹਾਂਜੀ ਹਾਂਜੀ ਬਿਲਕੁਲ। ਉਹ ਕਈਆਂ ਨੂੰ ਮੈਂ ਦੇਖਿਆ ਭਾਜੀ, ਕਈਆਂ ਨੂੰ ਨਾ ਇਹ ਆਦਤ ਵੀ ਹੁੰਦੀ ਹੈ ਕਿ ਤੁਸੀਂ ਕੰਨ ਨਾਲ ਫੋਨ ਲਾਇਆ ਤੇ ਤੁਸੀਂ ਉੱਥੇ ਗੱਲਾਂ ਕਰੀ ਜਾਂਦੇ ਫੋਨ ਦੇ ਉੱਤੇ, ਤੇ ਉਹ ਤੁਸੀਂ ਸ਼ਿਪਰ ਨੂੰ ਆਪਣਾ ਨਾਲ ਨੰਬਰ ਦੱਸੀ ਜਾਂਦੇ ਹੋ। ਉਹ ਵਧੀਆ ਗੱਲ ਨਹੀਂ ਕਿ ਉਹ professionalism ਨਹੀਂ ਹੈਗਾ।
ਹਾਂਜੀ ਹਾਂਜੀ
ਤੁਸੀਂ ਪ੍ਰੋਪਰ ਆਪਣੇ ਆਪ ਨੂੰ ਇਸ ਤਰੀਕੇ ਨਾਲ ਰਿਪਰੈਜ਼ੈਂਟ ਕਰੋ, ਆਪਣੀ ਕੰਪਨੀ ਦਾ ਨਾਂ ਦੱਸੋ ਪ੍ਰੋਪਰ। ਤੁਸੀਂ ਜਦੋਂ ਤੁਸੀਂ ਸ਼ਿਪਰ ਦੇ ਕੋਲ ਜਾਣਾ, ਪਹਿਲਾਂ ਤੁਸੀਂ ਸਾਰੀਆਂ ਚੀਜ਼ਾਂ ਤਿਆਰ ਕਰਕੇ ਲੈ ਕੇ ਜਾਓ ਵੀ ਤੁਸੀਂ ਕਾਹਦੇ ਵਾਸਤੇ ਆਏ ਆ, ਵੀ ਤੁਹਾਡਾ ਉੱਥੇ ਜਾ ਕੇ ਸ਼ਿਪਰ ਦਾ ਟਾਈਮ ਹੀ ਨਾ ਵੇਸਟ ਹੋਵੇ ਤੇ ਤੁਹਾਡਾ ਟਾਈਮ ਹੀ ਨਾ ਵੇਸਟ ਹੋਵੇ।
ਜੀ ਹਾਂਜੀ
ਜੇ ਤੁਸੀਂ ਫਰਜ਼ ਕਰੋ ਆਪਣੇ ਯਾਰਡ 'ਚ ਹੀ ਹੋ, ਤੁਸੀਂ ਆਪਣੇ ਡਿਸਪੈਚਰ ਨੂੰ ਕੋਲ ਜਾਣਾ ਤੇ ਡਿਸਪੈਚਰ ਕੋਲ ਸਾਰੀ ਇਨਫੋਰਮੇਸ਼ਨ ਲੈ ਕੇ ਜਾਓ। ਤੁਸੀਂ ਉਹਨੂੰ ਪੁੱਛੋ ਵੀ ਮੈਂ ਕਿਹੜੀ ਲੋਡ ਪਿਕ ਕਰਨ ਚੱਲਿਆ ਜਾਂ ਕਿਹੜਾ ਡਿਲੀਵਰ ਕਰਨ ਚੱਲਿਆ, ਇਹ ਲੋਡ ਕਿੱਦਾਂ ਦਾ ਵਾ, ਡੇਂਜਰਸ ਗੁੱਡਸ ਆ ਜਾਂ ਇਹ ਨਾਰਮਲ ਲੋਡ ਆ, ਇਹ ਮੇਰੀ ਡਿਲੀਵਰੀ ਟਾਈਮ ਕਿੰਨੇ ਦਾ, ਅਪਾਇੰਟਮੈਂਟ ਟਾਈਮ ਕਿੰਨੇ ਦੀ, ਉਹ ਸਾਰਾ ਕੁਝ ਤੁਹਾਡੇ ਕੋਲ ਇਨਫੋਰਮੇਸ਼ਨ ਹੋਣੀ ਚਾਹੀਦੀ ਹੈ।
ਹਾਂਜੀ ਬਿਲਕੁਲ ਹਾਂਜੀ ਜੀ।
ਠੀਕ ਹੈ ਨਾ? ਤੇ
ਜੇਕਰ ਤੁਸੀਂ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਸ਼ਿਪਰ ਦੇ ਨਾਲ ਗੱਲਬਾਤ ਕਰਦੇ ਆ, ਕਈ ਵਾਰੀ ਆਪਾਂ ਅਪੁਆਇੰਟਮੈਂਟ ਤੋਂ ਪਹਿਲਾਂ ਵੀ ਥੋੜ੍ਹਾ ਬਹੁਤਾ ਪਹੁੰਚ ਜਾਂਦੇ ਹਾਂ।
ਹਾਂਜੀ ਹਾਂਜੀ ਬਿਲਕੁਲ।
ਜੇ ਤੁਸੀਂ ਗੱਲ ਪ੍ਰੋਫੈਸ਼ਨਲ ਤਰੀਕੇ ਨਾਲ ਉਹਨਾਂ ਨਾਲ ਗੱਲ ਕਰੋਗੇ ਤਾਂ ਕਈ ਵਾਰੀ ਉਹ ਕਹਿਣਗੇ ਵੀ ਠੀਕ ਆ, ਵੀ ਵਧੀਆ ਡਰਾਈਵਰ ਆ, ਪ੍ਰੋਫੈਸ਼ਨਲ ਡਰਾਈਵਰ ਆ।
ਹਾਂਜੀ ਹਾਂਜੀ, ਉਹ ਛੇਤੀ ਲੋਡ ਵੀ ਛੇਤੀ ਕਰ ਦਿੰਦੇ ਫਿਰ।
ਹਾਂਜੀ ਜੀ
ਅੱਛਾ, ਇੱਕ ਚੀਜ਼ ਹੋਰ ਹੈ ਭਾਈ, ਜਦੋਂ ਆਪਾਂ ਆਪਣੇ ਆਪ ਨੂੰ ਰਿਪਰੈਜ਼ੈਂਟ ਕਰਦੇ ਹਾਂ ਤਾਂ ਦੇਖਿਆ ਵੀ ਤੁਹਾਡੇ ਕੋਲ ਨਾ ਤੁਹਾਡਾ ਸੇਫਟੀ ਰਿਗ ਹੋਣੀ ਚਾਹੀਦੀ ਪ੍ਰੋਪਰ, ਤੁਹਾਡੀ ਤੁਸੀਂ ਵੈਸਟ ਪਾਈ ਹੋਵੇ, ਤੁਹਾਡੇ ਸੇਫਟੀ ਸ਼ੂ ਪਾਏ ਹੋਣ ਤੁਹਾਡੇ, ਤੁਸੀਂ ਪ੍ਰੋਪਰ ਸ਼ਰਟ ਪਾਈ ਹੋਵੇ, ਪੈਂਟ ਪਾਈ ਹੋਵੇ।
ਬਿਲਕੁਲ ਹਾਂਜੀ ਹਾਂਜੀ
ਮੈਂ ਦੇਖਿਆ ਵੀ ਅੱਜ ਕੱਲ੍ਹ ਕਈ ਲੋਕੀ ਇਹ ਨਹੀਂ ਫੋਲੋ ਕਰਦੇ, ਪਰ ਮੈਨੂੰ ਇਹ ਹੈ ਕਿ ਤੁਸੀਂ ਇਹ ਚੀਜ਼ਾਂ ਜ਼ਰੂਰ ਫੋਲੋ ਕਰੋ। ਤੁਸੀਂ ਪ੍ਰੋਪਰ ਆਪਣੀਆਂ ਵੈਸਟ ਵਗੈਰਾ, ਸੇਫਟੀ ਵੈਸਟ ਪਾ ਕੇ ਰੱਖੋ ਤਾਂ ਕਿ ਅਗਲੇ ਨੂੰ ਤੁਸੀਂ ਰਿਪਰੈਜ਼ੈਂਟ ਕਰਨਾ ਆਪਣੇ ਆਪ ਨੂੰ।
ਜੀ ਹਾਂਜੀ
ਉਹ ਇਹ ਨਾ ਹੋਵੇ ਕਿ ਅਗਲਾ ਤੁਸੀਂ ਵੇਅਰ ਹਾਊਸ 'ਚ ਗਏ ਆ ਤੇ ਉੱਥੇ ਲਾਈਟ ਬੰਦ ਹੋ ਗਈ ਤੇ ਤੁਹਾਨੂੰ ਕੋਈ ਦਿਖਦਾ ਹੀ ਨਹੀਂ ਹੈ।
ਜੀ
ਸੇਫਟੀ ਵੈਸਟ ਇਸ ਕਰਕੇ ਪਾਈ ਦੀ ਹੈ ਕਿ ਤੁਹਾਡੀ ਵੀ ਸੇਫਟੀ ਹੈ ਤੇ ਅਗਲੇ ਦੀ ਵੀ ਸੇਫਟੀ ਹੈ।
ਹਾਂਜੀ
ਔਰ ਅੱਜ ਕੱਲ੍ਹ ਭਾਜੀ ਉਹਨਾਂ ਨੇ ਵਿੰਡੋਜ਼ ਉੱਤੇ ਵੀ ਲਿਖ ਕੇ ਲਾਇਆ ਵੀ ਜੇ ਤੁਸੀਂ ਸੇਫਟੀ ਵੈਸਟ ਨਹੀਂ ਹੈਗੀ ਤੁਹਾਡੀ ਤੇ ਤੁਹਾਨੂੰ ਕਰਦੇ ਨਹੀਂ, ਡੀਲ ਹੀ ਨਹੀਂ ਕਰਦੇ। ਉਹ ਕਹਿੰਦੇ if you don't have a safety vest, we not give you any load.
ਹਾਂਜੀ ਹੂੰ ਹੂੰ
Proper ਉਹਨਾਂ ਨੇ ਲਿਖ ਕੇ ਲਾਇਆ ਹੁੰਦਾ ਜਿੱਥੇ।
ਜੀ
ਇਹ ਚੀਜ਼ਾਂ ਜਿਹੜੀਆਂ ਨੇ ਜੀ, ਇਹ ਸਾਨੂੰ ਇਹ ਧਿਆਨ 'ਚ ਰੱਖਣੀਆਂ ਪੈਂਦੀਆਂ ਨੇ, ਕਿਉਂਕਿ ਆਪਾਂ ਇੱਕ ਪ੍ਰੋਫੈਸ਼ਨਲ ਟਰੱਕ ਡਰਾਈਵਰ ਹਾਂ। ਆਪਾਂ ਇਹ ਨਹੀਂ ਹੈਗੇ ਕਿ ਆਪਾਂ ਉੱਠੇ ਇੱਕ ਗੱਡੀ ਚੱਕੀ ਤੇ ਜਾ ਕੇ ਕੋਈ ਪੀਜ਼ਾ ਚੱਕ ਕੇ ਲੈ ਕੇ ਆਏ ਹਾਂ। ਆਪਾਂ ਲੋਡ ਚੱਕਣ ਗਏ ਹਾਂ, ਦੂਜੇ ਦੀ ਪ੍ਰਾਪਰਟੀ ਤੇ ਗਏ ਹਾਂ।
ਹਾਂਜੀ
ਉਹਦੀ ਸੇਫਟੀ ਤੇ ਆਪਣੀ ਸੇਫਟੀ ਜਿਹੜੀ ਆ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ।
ਬਹੁਤ ਜ਼ਰੂਰੀ ਹੈ।
ਇਦਾਂ ਹੀ ਜੇ ਤੁਸੀਂ ਕਿਸੇ ਦਾ ਉਹਨਾਂ ਦੀ ਰਿਸਪੈਕਟ ਕਰੋ ਜਾ ਕੇ, ਉਹਨਾਂ ਨੂੰ ਪ੍ਰੋਪਰ ਦੱਸੋ, ਆਪਣੇ ਬਾਰੇ ਦੱਸੋ ਕਿ ਮੈਂ ਇਸ ਕੰਪਨੀ ਤੋਂ ਆਇਆ, ਮੇਰੇ ਕੋਲ ਆਹ ਪੇਪਰਸ ਨੇ, ਤੇ ਜੇ ਮੈਚ ਨਹੀਂ ਕਰਦਾ ਤੇ ਉਹਨੂੰ ਕਹੋ ਠੀਕ ਹੈ, ਮੈਂ 2 ਮਿੰਟ ਚ ਬਾਅਦ ਚ ਆਉਣਾ।
ਹਾਂਜੀ
ਉੱਥੇ ਬਹਿਸਣ ਦੀ ਲੋੜ ਨਹੀਂ, ਆਪਣਾ ਟੈਂਪਰਾਮੈਂਟ ਹਾਈ ਕਰਨ ਦੀ ਲੋੜ ਨਹੀਂ।
ਹਾਂਜੀ ਜੀ
ਪ੍ਰੋਪਰ ਈਜ਼ੀ ਹੋ ਕੇ ਗੱਲ ਕਰੋ ਤੇ ਉਹਨੂੰ ਪ੍ਰੋਪਰ ਸਮਝਾਓ ਔਰ ਉਹਦੀ ਗੱਲ ਵੀ ਸਮਝੋ।
ਹਾਂਜੀ
ਮੈਂ ਵੇਖਿਆ ਅੱਜ ਕੱਲ੍ਹ ਨਾ ਪੇਸ਼ੈਂਸ ਨਹੀਂ ਹੈਗੀ, ਇੱਕੋਦਮ ਲੋਕੀ ਕਰਨ ਲੱਗ ਪੈਂਦੇ ਆ, ਲੜਨ ਲੱਗ ਪੈਂਦੇ ਆ ਜਾਂ ਉੱਚਾ ਬੋਲਣ ਲੱਗ ਪੈਂਦੇ ਆ ਵੀ ਮੇਰੇ ਕੋਲ ਆਹ ਆ ਤੇ ਉਹਦੇ ਕੋਲ ਉਹ ਆ, ਤੇ ਉਸ ਕਰਕੇ ਨਾ ਫਿਰ ਪ੍ਰੋਬਲਮਸ ਕ੍ਰੀਏਟ ਹੁੰਦੀਆਂ, ਫਿਰ ਸ਼ਿਪਰ ਵੀ ਨਹੀਂ ਖੁਸ਼ ਰਹਿੰਦਾ ਤੇ ਤੁਸੀਂ ਵੀ ਜਿਹੜਾ ਲੋਡ ਚੁੱਕਣ ਗਏ ਤੁਹਾਡਾ ਵੀ ਦਿਨ ਖਰਾਬ ਹੁੰਦਾ ਜੀ।
ਜੀ ਹਾਂਜੀ। ਕਈ ਵਾਰੀ ਆਪਾਂ ਨੂੰ ਇਹ ਵੀ ਹੁੰਦਾ ਹੈਗਾ ਕਿ ਆਪਣੇ ਯੂਜ਼ਲੀ ਆਪਾਂ ਜੋ ਟਰੱਕ ਡਰਾਈਵ ਕਰਦੇ ਹਾਂ, ਆਪਾਂ ਹੈੱਡਫੋਨਸ ਯੂਜ਼ ਕਰਦੇ ਹੈਗੇ ਹਾਂ।
ਹਾਂਜੀ ਹਾਂਜੀ
ਆਪਣੇ ਹੈੱਡਫੋਨ ਉੱਪਰ ਲੱਗਿਆ ਹੁੰਦਾ ਕੰਨ ਦੇ ਉੱਪਰ, ਤੇ ਨੋਇਸ ਕੈਂਸਲਿੰਗ ਵਾਲਾ ਵੀ ਹੁੰਦਾ, ਚਾਹੇ ਕੁਝ ਵੀ ਆ, ਵਧੀਆ ਆਪਾਂ ਤਾਂ ਸਾਰੇ ਡਰਾਈਵਰ ਵਧੀਆ ਯੂਜ਼ ਕਰਦੇ ਨੇ।
ਹਾਂਜੀ ਹਾਂਜੀ ਹਾਂਜੀ
ਪਰ ਜਦੋਂ ਆਪਾਂ ਕਸਟਮਰ ਦੇ ਕੋਲ ਜਾਣਾ, ਸ਼ਿਪਰ ਦੇ ਕੋਲ ਜਾਣਾ ਹੈਗਾ, ਤਾਂ ਤੁਹਾਨੂੰ ਉਹ ਲਾਹ ਕੇ ਜਾਣਾ ਜ਼ਰੂਰੀ ਆ।
ਬਹੁਤ ਜ਼ਿਆਦਾ ਜ਼ਰੂਰੀ ਹੈ ਜੀ।
ਹਾਂਜੀ।
ਭਾਜੀ, ਇੱਥੋਂ ਨਹੀਂ, ਮੈਂ ਦੇਖਿਆ ਬਾਰਡਰ ਤੇ ਵੀ ਕਈ ਡਰਾਈਵਰ ਜਿਹੜੇ ਆ ਉਹ ਕੰਨ ਨੂੰ ਲਾ ਕੇ ਰੱਖਦੇ ਆ। ਫਿਰ ਉਹ ਜਿਹੜੇ ਉੱਥੇ ਆਫੀਸਰਸ ਨੇ ਉਹ ਗੁੱਸੇ ਹੁੰਦੇ ਆ, ਉਹ ਕਹਿੰਦੇ ਤੂੰ ਇਹਨੂੰ ਲਾਹ ਕੇ ਆ।
ਹਾਂਜੀ। ਬਿਲਕੁਲ।
ਇਹ ਇੱਕ ਨਾ ਕਾਮਨ ਸੈਂਸ ਹੈ ਕਿ ਤੁਸੀਂ ਕਿਸੇ ਕੋਲ ਗਏ ਹੋ, ਤੁਸੀਂ ਉਹਦੇ ਨਾਲ ਗੱਲ ਕਰ ਰਹੇ ਹੋ ਤੇ ਤੁਸੀਂ ਨਾਲ ਦੂਜੇ ਨਾਲ ਫੋਨ ਤੇ ਗੱਲ ਕਰੀ ਜਾਂਦੇ ਹੋ।
ਹਾਂਜੀ। ਹਾਂਜੀ। ਜੀ।
ਇਹ professionalism ਨਹੀਂ ਹੈਗਾ। ਤੁਸੀਂ ਪ੍ਰੋਪਰ ਆਪਣਾ, ਜੇ ਤੁਸੀਂ ਗੱਲ ਚੱਲ ਰਹੀ ਤਾਂ ਅਗਲੇ ਨੂੰ ਹੋਲਡ ਕਰ ਦਿਓ, ਉਹਨੂੰ ਕਹੋ ਭਾਈ ਤੂੰ ਰੁਕ ਜਾ 5 ਮਿੰਟ, ਮੈਂ ਆਪਣਾ ਕੰਮ ਕਰ ਲਵਾਂ, ਫਿਰ ਦੁਬਾਰਾ ਗੱਲ ਸ਼ੁਰੂ ਕਰ ਲੈਣਾ।
ਹਾਂਜੀ। ਹਾਂਜੀ।
ਠੀਕ ਹੈ ਨਾ ਜੀ?
ਨਾਲੇ ਕੋਈ ਲੋਡ ਡਿਲੀਵਰ ਤੋਂ ਬਿਨਾਂ ਕੋਈ ਐਡਾ ਜ਼ਰੂਰੀ ਕੰਮ ਹੁੰਦਾ ਨਹੀਂ ਹੈਗਾ।
ਹੁੰਦਾ ਹੀ ਨਹੀਂ ਜੀ, ਉਹਦੇ ਬਸ ਉਹ ਟਾਈਮ ਪਾਸ ਵਾਸਤੇ ਗੱਲਾਂ।
ਉਹ ਤਾਂ ਬਸ ਜਿਹੜੀਆਂ ਗੱਲਾਂ ਹੁੰਦੀਆਂ ਉਹੀ ਹੁੰਦੀਆਂ, ਉਹ ਤਾਂ ਆਪਾਂ ਨੂੰ ਖਿਆਲ ਰੱਖਣਾ ਚਾਹੀਦਾ।
ਹਾਂਜੀ
ਬਾਕੀ ਆਪਾਂ ਨੂੰ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ, ਉਹਦੇ ਬਾਰੇ ਵੀ ਆਪਾਂ।
ਹਾਂਜੀ, ਮੈਂ ਭਾਈ ਜਿੱਦਾਂ ਨਾ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਸੇਫਟੀ ਬਾਰੇ ਗੱਲ ਦੱਸਣਾ ਵੀ ਮੈਨੂੰ ਨਾ ਮੇਰੇ ਫਰੈਂਡ ਆ ਤੇ ਉਹਨਾਂ ਦਾ ਮੈਨੂੰ ਫੋਨ ਆਇਆ ਇੱਕ ਦਿਨ, ਉਹ ਕਿਤੇ ਗਏ ਕਿਸੇ ਰਿਪਿਊਟਡ ਕੰਪਨੀ ਦੇ।
ਅੱਛਾ ਜੀ।
ਉਹ ਕਹਿੰਦੇ ਮੈਂ ਨਾ ਉੱਥੇ ਲੋਡ ਡਿਲੀਵਰ ਕਰਨ ਗਿਆ ਸੀ ਉਹ, ਤੇ ਕਹਿੰਦੇ ਮੈਂ ਉੱਥੇ ਬੈਠਾ ਤੇ ਉਹਨਾਂ ਨੇ ਸਪੈਸ਼ਲ ਵੱਡੇ ਵੱਡੇ ਲਾਈਨਾਂ 'ਚ ਲਿਖਿਆ ਹੈ ਕਿ ਤੁਸੀਂ ਨਾ ਵੈਸਟ ਔਰ ਸੇਫਟੀ ਸ਼ੂਜ਼ ਤੋਂ ਬਗੈਰ ਅੰਦਰ ਨਹੀਂ ਆ ਸਕਦੇ।
ਜੀ ਜੀ।
ਕਹਿੰਦਾ ਇੱਕ ਟਰੱਕ ਡਰਾਈਵਰ ਆਇਆ, ਉਹ ਉੱਥੇ ਆ ਕੇ ਕਹਿੰਦਾ ਖੜ ਗਿਆ ਤੇ ਅੰਦਰ ਚਲੇ ਗਿਆ।
ਹਾਂਜੀ।
ਉਹਨਾਂ ਨੇ ਉਹਨੂੰ ਵਾਪਸ ਭੇਜਤਾ। ਤੇ ਕਹਿੰਦਾ ਵੀ ਮੈਂ ਬੈਠਾ ਸੀ ਤੇ ਮੇਰਾ ਆ ਕੇ ਉਹਨੇ ਡੋਰ ਨੌਕ ਕੀਤਾ। ਕਹਿੰਦਾ ਵੀ ਮੈਂ ਕਿਹਾ ਵੀ ਕੀ ਗੱਲ ਹੋਈ ਹੈ ਭਾਜੀ, ਵੀ ਤੁਹਾਡਾ ਕੋਈ ਟਰੱਕ ਵਗੈਰਾ ਖਰਾਬ ਹੋ ਗਿਆ?
ਹਾਂਜੀ।
ਕਹਿੰਦਾ ਨਹੀਂ, ਮੇਰਾ ਟਰੱਕ ਨਹੀਂ ਖਰਾਬ ਹੋਇਆ, ਮੈਨੂੰ ਉਹਨਾਂ ਨੇ ਵਾਪਸ ਕਰਤਾ ਕਿਉਂਕਿ ਮੇਰੇ ਕੋਲ ਸੇਫਟੀ ਸ਼ੂਜ਼ ਨਹੀਂ ਹੈਗੇ ਤੇ ਵੈਸਟ ਨਹੀਂ ਹੈਗੀ।
ਅੱਛਾ ਜੀ।
ਤੇ ਉਹ ਕਹਿੰਦਾ ਫਿਰ ਮੈਂ ਤੁਹਾਡੀ ਕਿੱਦਾਂ ਹੈਲਪ ਕਰ ਸਕਦਾ? ਕਹਿੰਦਾ ਤੁਸੀਂ ਨਾ ਮੈਨੂੰ ਆਪਣੀ ਸੇਫਟੀ ਵੈਸਟ ਦੇ ਦਿਓ ਤੇ ਆਪਣੇ ਸ਼ੂਜ਼ ਦੇ ਦਿਓ।
ਅੱਛਾ ਜੀ।
ਉਹ ਜਵਾਨ ਨੇ, ਉਹ ਕਹਿੰਦੇ ਵੀ ਯਾਰ ਮੇਰੇ ਸੇਫਟੀ ਸ਼ੂਜ਼ ਤੈਨੂੰ ਕਿੱਥੋਂ ਆ ਜਾਣਗੇ, ਵੀ ਤੇਰੀ ਹਾਈਟ ਛੋਟੀ ਹੈ, ਤੈਨੂੰ ਨਹੀਂ ਆਉਣੇ। ਉਹ ਕਹਿੰਦਾ ਜੀ ਮੈਂ ਅੜਾ ਕੇ ਅੰਦਰ ਚੱਲ ਜਾਣਾ।
ਲਓ ਜੀ।
ਉਹ ਕਹਿੰਦੇ ਤੂੰ ਅੜਾ ਕੇ ਤੇ ਅੰਦਰ ਚੱਲ ਜਾਏਗਾ ਤੇ ਉਹਨਾਂ ਨੂੰ ਪੇਪਰ ਫੜਾਏਗਾ, ਤੇ ਜਦੋਂ ਮੈਂ ਲੋਡ ਲੈ ਕੇ ਮੈਂ ਤੇ ਚੱਲ ਜਾਣਾ ਆਪਣਾ ਸਮਾਨ ਲੈ ਕੇ, ਤੇ ਤੂੰ ਫਿਰ ਵਾਪਸ ਕਿੱਦਾਂ ਜਾਏਗਾ?
ਹਾਂਜੀ।
ਤੈਨੂੰ ਉਹਨਾਂ ਨੇ ਉਸ ਵੇਲੇ ਉਹਨਾਂ ਨੇ ਕਹਿਣਾ ਵੀ ਤੂੰ ਸਾਡੀ ਪ੍ਰਾਪਰਟੀ 'ਚੋਂ ਬਾਹਰ ਜਾ।
ਜੀ ਜੀ।
ਤੇ ਉਹ ਕਹਿੰਦਾ ਨਹੀਂ ਜੀ ਮੈਨੂੰ ਤੁਸੀਂ, ਕਹਿੰਦਾ ਮੇਰੇ ਅਥਰੂ ਜੇ ਸੁੱਟੀ ਜਾਵੇ, ਤੇ ਕਹਿੰਦਾ ਮੈਂ ਉਹਦੀ ਫਿਰ ਹੈਲਪ ਕੀਤੀ, ਮੈਨੂੰ ਕਿਹਾ ਤੂੰ ਆਹ ਰੱਖ ਲੈ ਵੈਸਟ, ਇਹਨੂੰ ਮੈਨੂੰ ਲੋੜ ਨਹੀਂ ਵਾਪਸ, ਪਰ ਸ਼ੂ ਮੇਰੇ ਵਾਪਸ ਕਰ ਦੇ।
ਹਾਂਜੀ। ਜੀ।
ਤੇ ਕਹਿੰਦਾ ਫਿਰ ਮੈਂ ਲੋਡ ਉਹਦਾ ਡਿਲੀਵਰ ਕਰਵਾਇਆ ਉੱਥੇ। ਤੇ ਪਰ ਇਹ ਚੀਜ਼ਾਂ ਜਿਹੜੀਆਂ ਨੇ ਸਾਨੂੰ ਇਹ professionalism ਨਹੀਂ ਹੈਗਾ ਵੀ ਤੁਹਾਡੇ ਕੋਲ ਆਪਣੀ ਪ੍ਰੋਪਰ ਸੇਫਟੀ ਵੈਸਟ ਹੀ ਨਹੀਂ ਹੈਗੀ ਜਾਂ ਤੁਹਾਡੇ ਕੋਲ ਸੇਫਟੀ ਸ਼ੂਜ਼ ਨਹੀਂ ਹੈਗੇ, ਤੁਸੀਂ ਨਿੱਕਰਾਂ ਦੇ ਵਿੱਚ ਜਾਂਦੇ ਹੋ ਕਸਟਮਰਸ ਦੇ ਕੋਲ, ਈਵਨ ਯਾਰਡਸ ਦੇ ਵਿੱਚ ਭਾਜੀ।
ਹਾਂਜੀ।
ਹੁਣ ਤੁਸੀਂ ਯਾਰਡ 'ਚ ਵੇਖੋ, ਮੈਂ ਮੋਸਟਲੀ ਵੇਖਿਆ ਚੱਪਲਾਂ 'ਚ ਤੁਰੇ ਫਿਰਦੇ ਲੋਕ।
ਹਾਂਜੀ। ਉਹ ਤਾਂ ਬਹੁਤ ਗਲਤ ਆ ਜੀ, ਉਹ ਤੁਹਾਡੀ ਸੇਫਟੀ ਦੇ, ਕਿਉਂਕਿ ਟਰੱਕ ਤੋਂ ਉਤਰਦੇ ਆ ਤੁਹਾਡਾ ਗਿੱਟਾ ਮੁੱਚ ਗਿਆ ਜਾਂ ਕੁਝ ਹੋਰ ਹੋ ਗਿਆ, ਤੁਹਾਡੇ ਲਈ ਵੀ ਮਾੜੀ ਗੱਲ ਆ ਉਹ।
ਹਾਂਜੀ
ਔਰ ਇੱਕ ਛੋਟੀ ਜਿਹੀ ਇੰਜਰੀ ਤੁਹਾਨੂੰ ਲਾਈਫ ਟਾਈਮ ਦੇ ਲਈ, ਉਹ ਇੰਜਰੀ ਤੁਹਾਡੀ ਪੱਕੀ ਇੰਜਰੀ ਬਣ ਸਕਦੀ ਹੈਗੀ ਆ।
ਹਾਂਜੀ, ਬਹੁਤ ਬਿਲਕੁਲ ਪੱਕੀ ਇੰਜਰੀ ਬਣ ਸਕਦੀ। ਤੁਸੀਂ ਆਪਣੇ ਕੰਮ ਤੋਂ ਵਾਂਝੇ ਰਹਿ ਸਕਦੇ ਹੋ, ਘਰ ਬਹਿਣਾ ਪੈ ਸਕਦਾ ਤੁਹਾਨੂੰ।
ਹਾਂਜੀ। ਹਾਂਜੀ।
ਔਰ ਇੱਥੇ ਘਰ ਬਹਿਣਾ ਜਿਹੜਾ ਸੌਖਾ ਕੰਮ ਨਹੀਂ ਆ।
ਜੀ।
ਇੱਥੇ ਤੁਸੀਂ ਘਰ ਬਹਿ ਕੇ 2 ਦਿਨ ਵੀ ਬਹਿ ਗਏ ਤੇ ਤੁਹਾਡੇ ਜਿਹੜੇ ਖਰਚੇ ਉਹ ਚੱਲੀ ਜਾਣੇ, ਉਹ ਤੁਹਾਨੂੰ ਮੁੜ ਕੇ ਤੁਸੀਂ ਡੈਟ 'ਚ ਆ ਜਾਂਦੇ।
ਹਾਂਜੀ।
ਇਸ ਕਰਕੇ ਆਪਣਾ ਧਿਆਨ ਰੱਖੋ, ਆਪਣੀ ਸੇਫਟੀ ਦਾ ਧਿਆਨ ਰੱਖੋ।
ਈਵਨ ਫਿਊਲ ਪੰਪਾਂ ਦੇ ਉੱਤੇ ਵੀ ਵੇਖੀਦਾ ਵਾ, ਉੱਥੇ ਵੀ ਜਦੋਂ ਫਿਊਲ ਪਾਉਣਗੇ ਉੱਤਰ ਕੇ ਤਾਂ ਉਹ ਚੱਪਲਾਂ ਦੇ ਨਾਲ ਉਤਰਦੇ ਆ ਜੀ। ਉੱਥੇ ਕਿੰਨਾ ਵੇਖੋ ਫਿਊਲ ਥੱਲੇ ਪਿਆ ਹੁੰਦਾ, ਉਹ ਸਲਿੱਪ ਹੋ ਕੇ ਕਈ ਕਈ ਮੈਂ ਡਿੱਗਦੇ ਵੇਖੇ ਆ।
ਥੱਲੇ ਪਿਆ ਹੁੰਦਾ ਜੀ।
ਆਪਾਂ ਇਹ ਕਈ ਵਾਰ ਵੇਖੀਦਾ, ਰੀਲਸ ਵੀ ਬਣੀਆਂ ਨੇ, ਤੁਸੀਂ ਦੇਖੋ ਸੋਸ਼ਲ ਮੀਡੀਆ ਦੇ ਉੱਤੇ ਕਿੰਨਾ ਕੁਝ ਪਿਆ ਕਿ ਫਿਊਲ ਪਾਉਂਦੇ ਪਾਉਂਦੇ ਬੰਦਾ ਤੁਰਿਆ ਤੇ ਉਹਦੀ ਚੱਪਲਾਂ ਥੱਲੋਂ ਨਿਕਲ ਗਈਆਂ ਤੇ ਉਹ ਡਿੱਗ ਪਿਆ ਜੀ।
ਹਾਂਜੀ ਹਾਂਜੀ, ਕਿਉਂਕਿ ਫਿਊਲ ਪਾਉਣ ਤੋਂ ਬਾਅਦ ਤੁਹਾਡਾ ਜਿਹੜਾ, ਕਿਉਂਕਿ ਜਿਹੜਾ ਗਰਾਊਂਡ ਦਾ ਸਰਫੇਸ ਹੁੰਦਾ ਬਹੁਤ ਆਇਲੀ ਹੁੰਦਾ, ਔਰ ਉਸ ਤੋਂ ਬਾਅਦ ਜਦੋਂ ਆਪਾਂ ਟਰੱਕ ਦੇ ਉੱਤੇ ਸਟੈਪ ਦੇ ਉੱਤੇ ਪੈਰ ਰੱਖਦੇ ਹਾਂ ਤੇ ਉਹ ਬਹੁਤ ਧਿਆਨ ਨਾਲ ਰੱਖਣਾ ਪੈਂਦਾ ਹੁੰਦਾ।
ਹਾਂਜੀ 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 ਬਹੁਤ ਧਿਆਨ ਰੱਖਣਾ ਪੈਂਦਾ।
ਤੇ ਜੇ ਤੁਹਾਡੇ ਕੋਲ ਪ੍ਰੋਪਰ ਬੂਟ ਨਹੀਂ ਪਾਏ ਹੋਏ, ਸੇਫਟੀ ਸ਼ੂ ਜਾਂ ਪ੍ਰੋਪਰ ਬੂਟ ਨਹੀਂ ਹੈਗੇ, ਫਿਰ ਉਹ ਤੁਹਾਡੇ ਲਈ ਖਤਰਨਾਕ ਵੀ ਹੋ ਸਕਦਾ ਹੈਗਾ।
ਹਾਂਜੀ ਹਾਂਜੀ ਹਾਂਜੀ। ਔਰ ਆਪਣੇ ਆਪ ਨੂੰ ਰਿਪਰੈਜ਼ੈਂਟ ਕਰਨਾ, ਮਤਲਬ ਮੈਂ ਜਿਹੜੀ ਰਿਪਰੈਜ਼ੈਂਟ ਮੈਂ ਤਾਂ ਕਹਿ ਰਿਹਾ ਕਿਉਂਕਿ ਜਦੋਂ ਤੁਸੀਂ ਹਾਈਵੇ ਤੇ ਹੁੰਦੇ ਆ ਤੇ ਤੁਹਾਨੂੰ ਪੁਲਿਸ ਵੀ ਰੋਕ ਲੈਂਦੀ ਆ, ਤੁਹਾਨੂੰ ਇੰਸਪੈਕਸ਼ਨ ਵਾਸਤੇ ਵੀ ਕੱਢਦੇ ਆ ਬਾਹਰ।
ਹਾਂਜੀ, ਬਿਲਕੁਲ ਜੀ।
ਤੁਹਾਨੂੰ ਉੱਥੇ ਜਦੋਂ ਤੁਸੀਂ ਆਪਣੇ ਆਪ ਨੂੰ ਉੱਥੇ ਦੱਸਣਾ, ਤੁਹਾਨੂੰ ਇੱਕ ਦੱਸਣਾ ਆਉਣਾ ਚਾਹੀਦਾ, ਕਮਿਊਨੀਕੇਟ ਕਰਨਾ ਆਉਣਾ ਚਾਹੀਦਾ ਕਿ ਤੁਸੀਂ ਆਪਣੀ ਪ੍ਰੋਪਰ ਉਹਨੂੰ ਗੱਲ ਸਮਝਾ ਸਕੋ ਤੇ ਉਹਦੀ ਸਮਝ ਸਕੋ।
ਹਾਂਜੀ ਹਾਂਜੀ,
ਇਹ ਵੀ ਇੱਕ ਬਹੁਤ ਜ਼ਿਆਦਾ ਜ਼ਰੂਰੀ ਹਿੱਸਾ ਵਾ ਇਸ ਟਰੱਕਿੰਗ ਇੰਡਸਟਰੀ ਦਾ ਕਿ ਜਦ ਤੱਕ ਤੁਸੀਂ ਉਹਨਾਂ ਨੂੰ ਦੱਸ ਨਹੀਂ ਪਾਓਗੇ ਕਿ ਮੈਂ ਕੀ ਲੈ ਕੇ ਚੱਲਿਆ ਤੇ ਕੀ ਲੈ ਕੇ ਆਇਆ, ਤੇ ਉਹਨਾਂ ਨੇ ਤੁਹਾਨੂੰ ਸਮਝਣਾ ਨਹੀਂ।
ਬਿਲਕੁਲ।
ਉਹ ਫਿਰ ਬਾਰਡਰ ਵਾਲੇ ਵੀ ਆਏ ਆ, ਸਕੇਲ ਵਾਲੇ ਵੀ ਆ, ਤੁਹਾਨੂੰ ਉਹਨਾਂ ਨੇ ਉੱਥੇ ਰੋਕ ਲੈਣਾ।
ਸਕੇਲ ਵਾਲੇ ਤਾਂ, ਹਾਂਜੀ, ਸਕੇਲ ਦੇ ਉੱਤੇ ਤਾਂ ਖਾਸ ਕਰਕੇ ਜਦੋਂ ਇੰਸਪੈਕਟਰ ਨੇ ਆ ਕੇ ਤੁਹਾਨੂੰ ਕੁਐਸਚਨ ਪੁੱਛਣੇ ਆ, ਤੁਹਾਨੂੰ ਉਹਦੀ ਟ੍ਰੇਨਿੰਗ ਫੁੱਲ ਹੋਣੀ ਚਾਹੀਦੀ ਆ, ਤੁਹਾਡੇ ਕੋਲ ਪਤਾ ਹੋਣਾ ਚਾਹੀਦਾ ਕੀ ਚੀਜ਼ ਆ ਕੀ ਨਹੀਂ ਆ।
ਹਾਂਜੀ ਹਾਂਜੀ,
ਉਹ ਸਕੇਲ 'ਤੇ ਜਾਣ ਲੱਗਿਆਂ ਘਬਰਾਉਣਾ ਨਹੀਂ ਚਾਹੀਦਾ, ਕਿਉਂਕਿ ਜਦੋਂ ਤੁਹਾਨੂੰ ਆਫਿਸਰ ਨੇ ਆ ਕੇ ਪੁੱਛਣਾ ਵੀ ਤੁਹਾਡੀ log book, electronic log book ਅੱਜ ਕੱਲ੍ਹ, ਅਤੇ ਉਹ ਲੌਗ ਬੁੱਕ ਚੈੱਕ ਕਰਵਾਉਣੀ ਆ, ਹੋਰ ਕਰਨੀ ਆ, ਤੁਹਾਨੂੰ ਪ੍ਰੋਪਰ ਸਾਰਾ ਕੁਛ ਐਵਰੀਥਿੰਗ ਕੁਇਕ।
ਘਬਰਾਉਣਾ ਨਹੀਂ ਚਾਹੀਦਾ ਜੀ। ਹਾਂਜੀ, ਕੋਈ ਹਾਂਜੀ।
ਹਾਂਜੀ
ਦੇਖੋ, ਜਦੋਂ ਤੁਸੀਂ ਲੋਡ ਤੋਂ ਲੈ ਕੇ ਤੁਰਦੇ ਹੋ ਯਾਰਡ ਦੇ ਵਿੱਚੋਂ ਆਪਣੇ ਨੂੰ, ਕੋਸ਼ਿਸ਼ ਕਰਿਆ ਕਰੋ ਕਿ ਉਹਨੂੰ ਚੈੱਕ ਕਰਿਆ ਕਰੋ, ਸਟ੍ਰੈਪ ਪ੍ਰੋਪਰ ਪਈਆਂ ਕਿ ਨਹੀਂ ਪਈਆਂ, ਡੇਂਜਰਸ ਗੁੱਡਸ ਤੇ ਨਹੀਂ ਹੈ ਕਿਤੇ।
ਹਾਂਜੀ ਹਾਂਜੀ,
ਜੇ ਡੇਂਜਰਸ ਗੁੱਡਸ ਹੈਗਾ ਤੇ ਕੀ ਉਹਦੇ ਡਾਕੂਮੈਂਟਸ ਪੂਰੇ ਆ?
ਯਾ ਜੀ,
ਕੀ ਤੁਸੀਂ ਉਹ ਡੇਂਜਰਸ ਗੁੱਡਸ ਜਿਹੜੇ ਪ੍ਰੋਪਰ ਰੂਟਸ ਉਹਨਾਂ ਦੇ ਤੋਂ ਲੈ ਕੇ ਜਾ ਸਕਦੇ ਹੋ, ਸਿਟੀ ਤੋਂ ਲੈ ਕੇ ਜਾ ਸਕਦੇ ਹੋ?
ਹਾਂਜੀ,
ਤੁਹਾਡੇ ਕੋਲ ਨੌਲੇਜ ਸਾਰੀ ਪਹਿਲਾਂ ਹੋਣੀ ਚਾਹੀਦੀ ਹੈ। ਫਿਰ ਇਹ ਨਹੀਂ ਕਿ ਬਾਅਦ ਦੇ ਵਿੱਚ ਕੋਈ, ਰੱਬ ਨਾ ਕਰੇ, ਕੋਈ ਇਨਸੀਡੈਂਟ ਹੋ ਜੇ ਤੇ ਉੱਥੇ ਫਿਰ ਪ੍ਰੋਬਲਮਸ ਆਪ ਨੂੰ ਵੀ ਆਉਂਦੀਆਂ ਨੇ ਤੇ ਪਬਲਿਕ ਨੂੰ ਵੀ ਆਉਂਦੀਆਂ ਨੇ।
ਹੂੰ, ਹਾਂਜੀ
ਤੁਸੀਂ ਇਹ ਚੀਜ਼ਾਂ ਦਾ ਬਹੁਤ ਜ਼ਿਆਦਾ ਧਿਆਨ ਰੱਖਣਾ ਪੈਂਦਾ ਕਿਉਂਕਿ ਟਰੱਕਿੰਗ ਭਾਜੀ ਜਿਹੜੀ ਹੈ ਬਹੁਤ, ਇਹਦੇ 'ਚ ਬੜਾ ਕੁਛ ਹੈ। ਤੁਸੀਂ ਜਦੋਂ ਤੁਰਦੇ ਆ, ਹਾਈਵੇ ਦੇ ਉੱਤੇ ਤੁਰਦੇ ਆ, ਤੁਹਾਨੂੰ ਟ੍ਰੈਫਿਕ ਨਾਲ ਡੀਲ ਕਰਨਾ ਪੈਂਦਾ ਹੈ।
ਹਾਂਜੀ ਹਾਂਜੀ
ਤੁਹਾਨੂੰ ਆਪਾਂ ਜਦੋਂ ਗੱਲ ਕਰਦੇ ਸੀ, ਸ਼ੋਅ ਵੀ ਕੀਤਾ ਮੈਂਟਲ ਹੈਲਥ ਦੇ ਉੱਤੇ, ਆਪਣਾ ਸੇਫਟੀ ਹੈਲਥ ਜਿਹੜੀ ਹੈ, ਠੀਕ ਹੈ ਕਿ ਨਹੀਂ?
ਹਾਂਜੀ ਜੀ।
ਇਹ ਚੀਜ਼ਾਂ ਜਿਹੜੀਆਂ ਤੁਹਾਨੂੰ
ਬਹੁਤ ਬਹੁਤ ਸਟ੍ਰੈਸਫੁਲ ਜੋਬ ਆ, ਕੋਈ ਇੱਦਾਂ ਨਹੀਂ ਹੈਗੇ, ਪਰ ਇਹਦੇ ਵਿੱਚ ਜਿੰਨਾ ਚਿਰ ਤੁਸੀਂ ਆਪਣੇ ਆਪ ਨੂੰ ਪ੍ਰੋਪਰ ਉਹਦੇ ਵਿੱਚ ਢਾਲਦੇ ਨਹੀਂ ਹੈਗੇ, ਈਜ਼ੀ ਜੋਬ ਨਹੀਂ ਹੈਗੀ ਟਰੱਕਿੰਗ ਦੀ।
ਹਾਂਜੀ ਹਾਂਜੀ ਹਾਂਜੀ
ਆਪਾਂ ਜੇ ਕਹਿ ਲਈਏ ਕਿ ਵੀ ਕੋਈ ਈਜ਼ੀ ਜੋਬ ਆ, ਈਜ਼ੀ ਜੋਬ ਨਹੀਂ ਹੈਗੀ ਇਹ।
ਨਾ ਜੀ ਨਾ। ਔਰ
ਬਹੁਤ ਇਹਦੇ ਵਿੱਚ ਤੁਹਾਨੂੰ ਪ੍ਰੋਪਰ ਤਰੀਕੇ ਨਾਲ ਆਪਦੇ ਆਪ ਨੂੰ ਰਿਪਰੈਜ਼ੈਂਟ ਕਰਨਾ ਬਹੁਤ ਜ਼ਰੂਰੀ ਆ।
ਹਾਂਜੀ,
ਟ੍ਰੇਨਿੰਗ ਆ ਜਿਹੜੀ ਪ੍ਰੋਪਰ ਹੋਣੀ ਚਾਹੀਦੀ ਹੈ ਇਹਦੀ।
ਤੁਸੀਂ ਆਪਣੇ ਕੋ ਵਰਕਰਸ ਦੇ ਨਾਲ, ਉਹਨਾਂ ਨਾਲ ਚੰਗਾ ਬਿਹੇਵ ਕਰੋ।
ਜੀ
ਮੈਂ ਭਾਜੀ ਦੇਖਿਆ ਕੰਪਨੀਆਂ ਦੇ ਵਿੱਚ ਡਰਾਈਵਰਸ ਆਪਸ 'ਚ ਲੜਦੇ ਨੇ, ਲੋਡਾਂ ਤੋਂ ਲੜ ਪੈਂਦੇ, ਉਹ ਡਿਸਪੈਚਰ ਨੂੰ ਫੋਨ ਕਰਦੇ, ਉਹਨੂੰ ਕੋਈ ਚੰਗਾ ਦੇ ਦਿੱਤਾ ਤੇ ਮੈਨੂੰ ਕੋਈ ਮਾੜਾ ਦੇ ਦਿੱਤਾ।
ਹਾਂਜੀ ਹਾਂਜੀ
ਇਹ professionalism ਨਹੀਂ ਆ। ਜੇ ਤੁਹਾਨੂੰ ਕੋਈ ਪ੍ਰੋਬਲਮ ਹੈ ਤੇ ਤੁਸੀਂ ਜਾ ਕੇ ਆਪਣੇ ਸੁਪਰਵਾਈਜ਼ਰ ਨਾਲ ਆਪਣੇ ਡਿਸਪੈਚਰ ਨਾਲ ਪ੍ਰੋਪਰ ਗੱਲ ਕਰੋ, ਲੜੋ ਨਾ, ਕਿਉਂਕਿ ਲੜਾਈ ਕਿਸੇ ਚੀਜ਼ ਦਾ ਕਾਰਨ ਨਹੀਂ ਹੈਗਾ, ਉਹਦਾ ਆਨਸਰ ਨਹੀਂ ਹੈਗਾ ਵੀ ਤੁਸੀਂ ਕਹੋ ਵੀ ਮੈਂ ਡਰਾਈਵਰ ਨਾਲ ਲੜ ਪਿਆ।
ਹਾਂਜੀ ਜੀ।
ਡਰਾਈਵਰ ਦਾ ਇਹਦੇ 'ਚ ਕੋਈ ਕਸੂਰ ਨਹੀਂ ਹੁੰਦਾ। ਉਹ ਤੁਹਾਡੇ ਡਿਸਪੈਚਰ ਨੇ ਜਾਂ ਤੁਹਾਡੇ ਸੁਪਰਵਾਈਜ਼ਰ ਨੇ ਜੋ ਤੁਹਾਨੂੰ ਦੇਣਾ, ਤੁਸੀਂ ਉਹੀ ਲੈ ਕੇ ਜਾਣਾ, ਤੁਹਾਡੇ ਕੰਮ ਦੇ ਅਕੋਰਡਿੰਗਲੀ, ਤੁਹਾਡੇ ਆਵਰਸ ਦੇ ਅਕੋਰਡਿੰਗਲੀ।
ਹਾਂਜੀ
ਤੇ ਤੁਸੀਂ ਆਪਸ ਦੇ ਵਿੱਚ ਪਿਆਰ ਭਾਈ ਬੰਦੀ ਨਾਲ ਰਿਹਾ ਕਰੋ, ਲੜਿਆ ਨਾ ਕਰੋ। ਇਹ ਵੀ ਬਹੁਤ ਜ਼ਿਆਦਾ professionalism ਬਹੁਤ ਜ਼ਿਆਦਾ ਜ਼ਰੂਰੀ ਹੈ ਜੀ, ਕਿਉਂਕਿ ਮੈਂ ਦੇਖਿਆ ਡਰਾਈਵਰ ਆਪਸ 'ਚ ਲੜਦੇ ਭਾਜੀ।
ਹਾਂਜੀ ਜੀ। ਹਾਂਜੀ,
ਆਪਾਂ ਜਦੋਂ ਦੇਖੀਦਾ ਯਾਰਡ 'ਚੋਂ ਤੁਰੇ ਹੋ, ਕਹਿੰਦਾ ਉਹ ਲੋਡ ਚੰਗਾ ਲੈ ਗਏ ਤੇ ਮੈਨੂੰ ਲੋਡ ਚੰਗਾ ਨਹੀਂ ਦਿੱਤਾ।
ਬਿਲਕੁਲ ਜੀ।
ਇਹ ਚੀਜ਼ਾਂ ਦਾ ਵੀ ਬਹੁਤ ਜ਼ਿਆਦਾ ਧਿਆਨ ਰੱਖਣਾ ਪੈਂਦਾ ਹੈ ਜੀ।
ਹਾਂਜੀ। ਬਾਕੀ ਆਪਾਂ ਨੂੰ ਜਦੋਂ ਆਪਾਂ ਟਰੱਕ ਦੇ ਉੱਪਰ ਜਾਣਾ ਹੈਗਾ, ਜੌਬ ਸਟਾਰਟ ਕਰਨੀ ਹੈ, ਇਸ ਤਰ੍ਹਾਂ ਕਰਨੀ ਚਾਹੀਦੀ ਹੈ ਕਿ ਇਹ ਬਿਲਕੁਲ ਆਪਾਂ ਆਪਣੇ ਵਰਕ ਦੇ ਉੱਤੇ ਚੱਲੇ ਹਾਂ।
ਹਾਂਜੀ ਹਾਂਜੀ,
ਤੁਹਾਡਾ ਹੇਅਰ ਸਟਾਈਲ, ਤੁਹਾਡਾ ਪੱਗ ਦਾ ਸਟਾਈਲ ਪ੍ਰੋਪਰ ਹੋਣਾ ਚਾਹੀਦਾ।
ਪ੍ਰੋਪਰ ਹੋਣਾ ਚਾਹੀਦਾ, ਤੁਹਾਡੇ ਕੱਪੜੇ ਪ੍ਰੋਪਰ ਪਾਏ ਹੋਣੇ ਚਾਹੀਦੇ ਜੀ। ਇਹ ਨਹੀਂ ਵੀ ਤੁਸੀਂ ਨਿੱਕਰ ਪਾਈ ਆ ਤੇ ਟੀ-ਸ਼ਰਟ ਪਾਈ ਆ ਤੇ ਚੱਪਲਾਂ ਨਾਲ ਤੁਸੀਂ ਤੁਰੇ ਫਿਰਦੇ ਆ, ਉਹ ਵਧੀਆ ਨਹੀਂ ਲੱਗਦਾ।
ਹਾਂਜੀ, ਕੱਪੜੇ ਪ੍ਰੋਪਰ, ਹਾਂਜੀ ਜੀ, ਵਧੀਆ ਨਹੀਂ ਲੱਗਦਾ ਜੀ।
ਹਾਂ, ਉਹ ਤੁਸੀਂ ਮਤਲਬ ਆਪਣਾ ਵੀ ਤੁਸੀਂ ਕਹਿੰਦੇ ਜਲੂਸ ਹੀ ਕੱਢਣ ਵਾਲੀ ਗੱਲ ਹੁੰਦੀ ਹੈ, ਤੇ ਤੁਸੀਂ ਆਪਣੀ ਕੰਪਨੀ ਦਾ ਵੀ ਜਲੂਸ ਹੀ ਕੱਢਦੇ ਆ, ਕਿਉਂਕਿ ਕੰਪਨੀ ਨੇ ਤੁਸੀਂ ਰਿਪਰੈਜ਼ੈਂਟ ਤੇ ਕੰਪਨੀ ਨੂੰ ਹੀ ਕਰਨਾ ਨਾ ਜੀ।
ਹਾਂਜੀ ਹਾਂਜੀ ਬਿਲਕੁਲ ਜੀ।
ਤੇ ਤੁਹਾਡੇ ਜਿਹੜੇ ਟਰੱਕਾਂ ਦੇ ਉੱਤੇ ਵੱਡੇ ਵੱਡੇ ਲੋਗੋ ਲੱਗੇ ਹੁੰਦੇ ਆ ਕੰਪਨੀਆਂ ਦੇ, ਉਹ ਕਹਿੰਦੇ ਜੀ ਫਲਾਣੀ ਕੰਪਨੀ ਦਾ, ਫਿਰ ਫੋਟੋ ਵੀ ਪਾਉਂਦੇ ਆ ਟਰੱਕ ਦੀ ਵੀ ਆਹ ਵੇਖੋ ਜੀ ਫਲਾਣੀ ਕੰਪਨੀ ਦਾ ਡਰਾਈਵਰ ਸੀ ਤੇ ਇਦਾਂ ਤੁਰਿਆ ਫਿਰਦਾ।
ਹਾਂਜੀ ਹਾਂਜੀ
ਇਸ ਚੀਜ਼ ਨੂੰ ਤੁਸੀਂ ਆਪਣਾ ਧਿਆਨ ਰੱਖੋ। ਪੰਪਾਂ ਦੇ ਵਿੱਚ ਜਾਂਦੇ ਆ ਭਾਜੀ, ਜਦੋਂ ਤੁਸੀਂ ਪੰਪ 'ਚ ਫਿਊਲ ਕਰਦੇ ਆ, ਰਿਕੁਐਸਟ ਹੀ ਆ ਇੱਕ ਸਾਰਿਆਂ ਨੂੰ, ਤੁਸੀਂ ਦੇਖੋ ਫਿਊਲ ਪਵਾ ਕੇ ਟਰੱਕ ਉੱਥੇ ਖੜਾ ਰਹਿਣ ਦੇਣਗੇ ਤੇ ਆਪ ਅੰਦਰ ਚਲੇ ਜਾਂਦੇ ਆ।
ਹੂੰ ਹੂੰ ਹਾਂਜੀ,
ਉਹ ਪਿੱਛੋਂ ਜਿਹੜਾ ਦੂਸਰਾ ਬੰਦਾ ਹੁੰਦਾ ਉਹ ਵੇਟ ਕਰਦਾ ਰਹਿੰਦਾ 15 15 20 20 ਮਿੰਟ।
ਵੇਟ ਕਰ ਰਿਹਾ ਹੁੰਦਾ।
ਉਹ ਵਧੀਆ ਗੱਲ ਨਹੀਂ ਹੈਗੀ। ਜੇ ਤੁਸੀਂ ਫਿਊਲ ਪਵਾ ਲਿਆ ਤਾਂ ਟਰੱਕ ਥੋੜ੍ਹਾ ਜਿਹਾ ਅੱਗੇ ਮੂਵ ਕਰ ਲਓ, ਤਾਂ ਕਿ ਜਿਹੜਾ ਪਿਛਲਾ ਬੰਦਾ ਵਾ ਉਹ ਵੀ ਤੁਹਾਡੇ ਆ ਕੇ ਤੇ ਆਪਣਾ ਫਿਊਲ ਪਵਾ ਸਕੇ।
ਹਾਂਜੀ, ਟਰੱਕਿੰਗ ਦਾ ਇਹੀ ਹੈ ਜੀ। ਹੁਣ ਦੇਖੋ ਰੋਡ ਦੇ ਉੱਪਰ ਪਹਿਲਾਂ, ਹੁਣ ਬਹੁਤ ਘੱਟ ਦੇਖਣ ਨੂੰ ਮਿਲ ਰਿਹਾ ਹੈਗਾ, ਜਦੋਂ ਇੱਕ ਟਰੱਕ ਵਾਲਾ ਦੂਸਰੇ ਟਰੱਕ ਵਾਲੇ ਨੂੰ ਰਾਹ ਦਿੰਦਾ ਹੈਗਾ, ਹਾਈ ਬੀਮ ਮਾਰ ਕੇ ਕਹਿੰਦੇ ਵੀ ਤੂੰ ਸਾਡੀ ਲੇਨ 'ਤੇ ਆ ਜਾ, ਉਹ ਦੂਸਰਾ thank you ਕਰਦਾ।
ਹਾਂਜੀ ਹਾਂਜੀ ਸਰ, ਹਾਂਜੀ ਹਾਂਜੀ, ਬਿਲਕੁਲ thank you ਕਰਦਾ।
ਅੱਜ ਕੱਲ੍ਹ ਬਹੁਤ ਘਟਿਆ ਹੋਇਆ ਉਹ ਚੀਜ਼ਾਂ, ਬਹੁਤ ਇੱਕ professionalism ਦਾ ਹਿੱਸਾ ਸੀਗੀਆਂ।
ਉਹ professionalism ਯਾਰ, ਉਹ ਬੇਸਿਕਲੀ ਉਹ ਹੈਗਾ ਸੀ ਤੁਹਾਡਾ ਇੱਕ ਦੂਜੇ ਨਾਲ ਤੁਸੀਂ ਕਰਦੇ ਸੀ, ਇੱਕ ਦੂਜੇ ਦੇ ਨਾਲ ਮਿਲਦੇ ਸੀ, ਤੁਹਾਨੂੰ ਹੱਥ ਖੜਾ ਕਰਕੇ ਤੁਹਾਨੂੰ ਕਿਹਾ ਟਰੱਕ ਅੱਗੋਂ ਆਉਂਦਾ ਸੀ, ਆਪਾਂ ਇੱਕ ਦੂਜੇ ਨਾਲ ਹੱਥ ਖੜਾ ਕਰਦਾ ਵੀ ਇਹ ਵੀ ਸਾਡਾ ਭਾਈ ਬੰਦੇ ਜਾਂਦਾ।
ਹਾਂਜੀ, ਹੱਥ ਕਰਦੇ, ਬਿਲਕੁਲ ਜੀ।
ਹੁਣ ਐਦਾਂ ਹੱਥ ਕਰਕੇ ਮੂੰਹ ਇੱਧਰ ਨੂੰ ਕਰ ਲੈਂਦੇ ਜੀ, ਵੀ ਦੇਖਦੇ ਨਹੀਂ ਕਿਸੇ ਵੱਲ।
ਹਾਂਜੀ
ਇਹ ਚੀਜ਼ ਜਿਹੜੀ ਪੁਰਾਣਾ, ਜਦੋਂ ਆਪਾਂ ਵੀ, ਤੁਸੀਂ ਵੀ ਟਰੱਕਿੰਗ ਕੀਤੀ ਹੈ, ਆਪਾਂ ਜਦੋਂ ਲੰਘਦੇ ਸੀ ਦੂਰੋਂ ਟਰੱਕ ਵੇਖੀਦਾ ਸੀ ਨਾ ਹਾਈਵੇ ਦੇ ਉੱਤੇ, ਕਿਉਂਕਿ ਉਦੋਂ ਚੱਲਦੇ ਵੀ ਘੱਟ ਸੀ, ਤੇ ਆਪਾਂ ਦੂਰੋਂ ਵੇਖ ਲਿਆ ਖੁਸ਼ ਹੋ ਜਾਈਦਾ ਵੀ ਯਾਰ ਟਰੱਕ ਕਦੋਂ ਆਊਗਾ, ਤੇ ਉਹਨੇ ਵੀ ਦੂਰੋਂ ਹੱਥ ਖੜਾ ਕਰ ਦੇਣਾ ਤੇ ਆਪਾਂ ਵੀ ਕਰ ਦੇਣਾ।
ਹਾਂਜੀ, ਬਿਲਕੁਲ ਜੀ।
ਇਹ ਚੀਜ਼ਾਂ ਜਿਹੜੀਆਂ ਨੇ ਭਾਜੀ, ਇਹ ਚੀਜ਼ਾਂ ਤੁਹਾਨੂੰ ਬਹੁਤ ਧਿਆਨ 'ਚ ਰੱਖਣੀਆਂ ਪੈਂਦੀਆਂ ਨੇ। ਬੇਸਿਕਲੀ ਜਿਹੜਾ ਤੁਹਾਡਾ ਇਕਵਿਪਮੈਂਟ ਹੈ, ਟ੍ਰੇਲਰ ਹੈ, ਇਹ ਇਕੱਲਾ ਟਰੱਕ ਨਹੀਂ, ਟ੍ਰੇਲਰ ਦੀ ਵੀ ਤੁਹਾਡੀ ਬੜੀ ਰਿਸਪੌਂਸਿਬਿਲਿਟੀ ਹੈ।
ਹਾਂਜੀ, ਬਿਲਕੁਲ ਜੀ।
ਤੁਸੀਂ ਟ੍ਰੇਲਰ ਜਦੋਂ ਲੈ ਕੇ ਜਾਣਾ ਵਾ, ਟ੍ਰੇਲਰ ਦੇ ਟਾਇਰ ਚੈੱਕ ਕਰੋ, ਟ੍ਰੇਲਰ ਦੀਆਂ ਬ੍ਰੇਕਾਂ ਚੈੱਕ ਕਰੋ, ਦੇਖੋ ਕਿਤੇ ਡੈਮੇਜ ਤੇ ਨਹੀਂਗਾ, ਕਿਉਂਕਿ ਟ੍ਰੇਲਰ ਦੀ ਰਿਪੇਅਰ ਵੀ ਬਹੁਤ ਮਹਿੰਗੀ ਹੈ।
ਬਿਲਕੁਲ
ਤੁਸੀਂ ਮਕੈਨਿਕ ਕੋਲ ਜਾਣਾ, ਮਕੈਨਿਕ ਦੇ ਨਾਲ ਤੁਸੀਂ ਕਿੱਦਾਂ ਬਿਹੇਵ ਕਰਨਾ। ਇਹ ਮੈਨੂੰ ਇਹ ਚੀਜ਼ ਤੁਹਾਨੂੰ ਦੱਸਦਾ ਕਿ ਆਪਾਂ ਥੱਕੇ ਹੋਈਦਾ 12 12 14 14 ਘੰਟੇ ਟਰੱਕ ਚਲਾ ਕੇ, ਪਰ ਇਹ ਨਹੀਂ ਕਿ ਆਪਣਾ ਗੁੱਸਾ ਜਿਹੜਾ ਜਾ ਕੇ ਮਕੈਨਿਕ ਤੇ ਕੱਢਣਾ ਵਾ ਜਾਂ ਦੂਸਰਿਆਂ ਤੇ ਕੱਢਣਾ ਵਾ।
ਜੀ। ਹਾਂਜੀ,
ਉਹ ਤੁਸੀਂ ਆਪਣਾ ਇਹ ਚੀਜ਼ ਅਗਲੇ ਨੂੰ ਕਰੋ, ਤੁਸੀਂ ਠੀਕ ਆ, ਤੁਸੀਂ ਥੱਕੇ ਆਏ ਆ, ਤੁਸੀਂ ਉਹਦੀ ਹੈਲਪ ਲੈਣੀ ਆ, ਉਹਨੂੰ ਪੁੱਛੋ ਵੀ ਭਾਈ ਮੇਰਾ ਆਹ ਚੀਜ਼ ਦੀ ਪ੍ਰੋਬਲਮ ਹੈ, ਇਹ ਤੂੰ ਸੋਲਵ ਕਰ।
ਹੂੰ
ਉਹਦੇ ਨਾਲ ਲੜੋ ਨਾ, ਉਹ ਤੇ ਪ੍ਰੈਸ਼ਰ ਨਾ ਪਾਓ ਔਰ ਆਪਣੇ ਆਪ ਤੇ ਵੀ ਪ੍ਰੈਸ਼ਰ ਨਾ ਪਾਓ।
ਉਹਦੇ ਵਿੱਚ ਇਦਾਂ ਹੋ ਜਾਂਦਾ ਜੀ, ਆਪਾਂ ਨੂੰ ਕੋਈ ਇਦਾਂ ਤਾਂ ਨਹੀਂ ਹੈ, ਕੋਈ ਵੀ ਫਾਲਟ ਹੈਗਾ ਇੰਨੀ ਜਲਦੀ ਨਹੀਂ ਪੈਂਦਾ।
ਹਾਂਜੀ ਬਿਲਕੁਲ,
ਟਰੱਕ ਦਾ ਟ੍ਰੇਲਰ ਦੇ ਉੱਪਰ ਆਪਾਂ ਨੂੰ ਇੰਡੀਕੇਸ਼ਨ ਮਿਲ ਜਾਂਦੀ ਹੈਗੀ ਆ ਕਿ ਵੀ ਕੋਈ ਪ੍ਰੋਬਲਮ ਆਉਣ ਵਾਲੀ ਆ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ,
ਜਦੋਂ ਆਉਣ ਵਾਲੀ ਆ, ਉਦੋਂ ਹੀ ਆਪਾਂ ਨੂੰ ਆਪਣੇ ਮਕੈਨਿਕ ਦੇ ਨਾਲ ਕੰਸਲਟ ਕਰਨਾ ਚਾਹੀਦਾ। ਜੇਕਰ ਤੁਸੀਂ ਕੰਪਨੀ ਦਾ ਟਰੱਕ ਚਲਾ ਰਹੇ ਆ, ਫਿਰ ਤੁਸੀਂ ਉਹ ਫਿਰ ਤੁਹਾਨੂੰ ਜ਼ਿਆਦਾ ਈਜ਼ੀ ਹੋ ਜਾਂਦਾ।
ਹਾਂਜੀ
ਕਈ ਵਾਰੀ ਆਪਣਾ ਟਰੱਕ ਬੰਦਾ ਕਹਿੰਦਾ ਵੀ ਸ਼ਾਇਦ ਮੈਂ ਆਪ ਠੀਕ ਕਰ ਲੈਣਾ, ਕੁਛ ਇਸ ਤਰ੍ਹਾਂ।
ਆਪ ਠੀਕ। ਹਾਂਜੀ, ਨਹੀਂ ਭਾਜੀ, ਅਸਲ ਦੇ ਵਿੱਚ ਨਾ ਕੀ ਹੁੰਦਾ ਵੀ ਆਪਾਂ ਜਦੋਂ ਟਰੱਕ ਡਰਾਈਵਰ ਆ ਨਾ, ਆਪਾਂ ਜਦੋਂ ਤੁਰਦੇ ਆ ਨਾ, ਕਈ ਵਾਰ ਆਪਾਂ ਕਾਹਲੀ ਕਰ ਦਿੰਦੇ ਆ ਵੀ ਕੋਈ ਨਹੀਂ, ਫਟਾਫਟ ਗੇੜਾ ਕੱਢਿਆ ਤੇ ਆਪਾਂ ਤੁਰ ਪਏ, ਉੱਦਾਂ ਵੀ ਕੋਈ ਨਹੀਂ, ਕੱਲ੍ਹ ਵੀ ਰਾਤੀ ਖੜਾ ਕੀਤਾ ਸੀ, ਇਹਨੂੰ ਕੁਛ ਕੀ ਹੋਣਾ।
ਹੂੰ ਹੂੰ ਜੀ। ਹਾਂਜੀ ਹਾਂਜੀ
ਪਰ ਉਹ ਕਿਉਂਕਿ ਅੱਜ ਕੱਲ੍ਹ ਪਤਾ ਨਹੀਂ ਮਸ਼ੀਨਰੀ ਦਾ ਸਾਈਨ ਕਦੋਂ ਆ ਜਾਂਦੇ ਆ, ਉਹ ਹਾਈਵੇ ਤੇ ਜਾ ਕੇ 10 ਕਿਲੋਮੀਟਰ ਬਾਅਦ ਸਾਈਨ ਆ ਜੇ।
ਬਿਲਕੁਲ। ਹਾਂਜੀ ਹਾਂਜੀ।
ਇਸ ਕਰਕੇ ਪਹਿਲਾਂ 15-20 ਮਿੰਟ ਲਾਓ, ਪ੍ਰੋਪਰ ਟਰੱਕ ਨੂੰ, ਇਕਵਿਪਮੈਂਟ ਨੂੰ ਚੈੱਕ ਕਰੋ, ਫੇਰ ਤੁਰੋ।
ਸੇਫਟੀ ਬਹੁਤ ਜ਼ਰੂਰੀ ਹੈ ਜੀ, ਬਹੁਤ, ਕਿਉਂਕਿ ਹੁਣ ਜਦੋਂ 40,000 ਤੋਂ ਲੈ ਕੇ ਆਪਣੇ ਕੋਲੇ 100,000 ਤੱਕ ਟੋਟਲ ਗ੍ਰੋਸ weight ਹੋ ਜਾਂਦਾ ਹੈਗਾ, ਬੀ ਟ੍ਰੇਨ ਤੇ ਤਾਂ ਉਸ ਤੋਂ ਵੀ ਜ਼ਿਆਦਾ ਹੋ ਜਾਂਦਾ।
ਸੇਫਟੀ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ। ਗ੍ਰੋਸ ਵੇਟ ਹੁੰਦੀ, ਹਾਂਜੀ ਹਾਂਜੀ ਬਿਲਕੁਲ, ਹਾਂਜੀ ਬਿਲਕੁਲ, ਹਾਂਜੀ
ਤੇ ਇੰਨੇ weight ਨੂੰ ਤੁਸੀਂ ਰੋਡ ਦੇ ਉੱਪਰ ਲੈ ਕੇ ਜਾਣਾ, ਹੈਂਡਲ ਕਰਨਾ ਕੋਈ ਸੌਖਾ ਨਹੀਂ ਕੰਮ ਹੁੰਦਾ, ਔਰ ਉਹਦੇ ਲਈ ਤੁਹਾਨੂੰ ਹਰ ਪ੍ਰੋਪਰ ਚੀਜ਼ ਪਰਫੈਕਟ ਹੋਣੀ ਜ਼ਰੂਰੀ ਆ ਉਹਦੀ ਟਰੱਕ ਦੀ।
ਨਹੀਂ ਬਿਲਕੁਲ ਨਹੀਂ ਜੀ, ਹਾਂਜੀ। ਦੇਖੋ, ਮੈਂ ਜਿੱਦਾਂ ਕਿਉਂਕਿ ਮੈਂ ਵੀ ਪ੍ਰੋਫੈਸ਼ਨਲ ਟਰੱਕ ਡਰਾਈਵਰ ਹਾਂ ਜੀ, ਬੜਾ ਚਿਰ ਟਰੱਕਿੰਗ ਕੀਤੀ ਹੈ ਔਰ ਹਾਲੇ ਤੱਕ ਇਸ ਕਿੱਤੇ ਨਾਲ ਜੁੜੇ ਹੋਏ ਹਾਂ।
ਜੀ
ਜਦ ਤੁਸੀਂ ਕੋਈ ਵੀ ਕੰਮ ਕਰਦੇ ਆ, ਉਹਨੂੰ ਪ੍ਰੋਪਰ ਤਰੀਕੇ ਨਾਲ ਕਰੋਗੇ ਤੇ ਉਹਦੇ ਵਿੱਚ ਮੁਸ਼ਕਲਾਂ ਘੱਟ ਆਉਣਗੀਆਂ।
ਜੀ। ਘੱਟ ਹੋਣੀ।
ਜੇ ਤੁਸੀਂ ਉਹਨੂੰ ਅਣਗਹਿਲੀ ਕਰੋਗੇ, ਤੁਸੀਂ ਆਪਣਾ ਨੁਕਸਾਨ ਵੀ ਕਰਦੇ ਆ ਤੇ ਅਗਲੇ ਦਾ ਵੀ ਕਰਦੇ।
ਹਾਂਜੀ। ਬਿਲਕੁਲ ਜੀ।
ਭਾਈ ਜਿੱਦਾਂ ਆਪਾਂ ਦੇਖਿਆ ਹਾਈਵੇ ਤੇ ਜਾਈਦਾ ਤੇ ਆਪਣੇ ਓਨਟਾਰੀਓ 'ਚ ਟਰੱਕ ਜਿਹੜੇ ਆ 105 ਤੇ ਬੱਝੇ ਆ, ਤੇ ਕਈ ਵਾਰ ਆਪਾਂ ਪਾਸ ਕਰਨਾ ਹੁੰਦਾ ਟਰੱਕ ਨੂੰ ਦੂਸਰੇ ਨੂੰ, ਤੇ ਅਗਲਾ ਰਾਹ ਨਹੀਂ ਦਿੰਦਾ, ਤੇ ਤੁਸੀਂ ਨਾਲ ਨਾਲ ਉਹਦੇ ਤੁਰੇ ਜਾਂਦੇ ਹੋ ਤੇ ਪਿੱਛੇ ਜਿਹੜੇ ਤੁਹਾਡੇ ਟ੍ਰੈਫਿਕ ਲੱਗ ਜਾਂਦੀ ਹੈ।
ਹਾਂਜੀ। ਬੱਝੇ ਹੋਏ। ਜੀ ਜੀ ਜੀ। ਹਾਂਜੀ। ਜੀ।
ਤੇ ਜੇ ਤੁਸੀਂ ਰਾਹ ਲੈਂਦੇ ਵੀ ਹੋ ਤੇ ਤੁਹਾਨੂੰ ਗੁੱਸਾ ਚੜ੍ਹਦਾ ਪੂਰਾ ਵੀ ਤੁਸੀਂ ਦੂਜੇ ਡਰਾਈਵਰ ਨੂੰ ਵੀ ਇਹ ਮੈਨੂੰ ਰਾਹ ਕਿਉਂ ਨਹੀਂ ਦਿੰਦਾ।
ਬਿਲਕੁਲ। ਹਾਂਜੀ।
ਉੱਥੇ ਰੋਡ ਰੇਜ ਦੇ ਇੰਸੀਡੈਂਟ ਵੀ ਬਹੁਤ ਹੁੰਦੇ ਆ।
ਬਿਲਕੁਲ।
ਸਾਨੂੰ ਇਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ ਵੀ ਇਹ ਪ੍ਰੋਫੈਸ਼ਨਲ, ਤੁਸੀਂ ਜੇ ਤੁਹਾਨੂੰ ਲੱਗਦਾ ਕਿ ਅਗਲਾ ਟਰੱਕ ਵੀ ਤੁਹਾਡੀ ਸਪੀਡ ਤੇ ਜਾ ਰਿਹਾ ਤਾਂ ਸਲੋ ਡਾਊਨ ਕਰ ਲਓ, ਥੋੜ੍ਹਾ ਜਿਹਾ ਪਿੱਛੇ ਚਲੇ ਜਾਓ।
ਹਾਂਜੀ।
ਕੋਈ ਨਹੀਂ, ਜਦੋਂ ਅੱਗੇ ਹਿੱਲ ਵਗੈਰਾ ਆਉਂਦੀ ਹੈ ਤਾਂ ਉਦੋਂ ਤੁਸੀਂ ਪਾਸ ਕਰ ਦਿਓ। ਮੇਬੀ ਉਹਦੇ ਕੋਲ ਹੈਵੀ ਲੋਡ ਹੋਵੇ, ਤੇ ਜੇ ਉਹ ਹੈਵੀ ਲੋਡ ਹੈ ਤਾਂ ਉਹਨੇ ਨੈਚੁਰਲੀ ਉਹਨੇ ਉੱਤੇ ਜਾ ਕੇ ਹਿੱਲ ਦੇ ਉੱਤੇ ਸਲੋ ਹੋ ਜਾਣਾ।
ਹਾਂਜੀ।
ਤੇ ਤੁਸੀਂ ਕੋਸ਼ਿਸ਼ ਕਰੋ ਕਿ ਉਹਦੇ ਤੋਂ ਥੋੜ੍ਹਾ ਜਿਹਾ ਪਿੱਛੇ ਰੱਖੋ ਤਾਂ ਕਿ ਦੂਜੀ ਟ੍ਰੈਫਿਕ ਨੂੰ ਕੋਈ ਪ੍ਰੋਬਲਮ ਨਾ ਆਵੇ, ਉਹ ਪ੍ਰੋਪਰ ਪਾਸ ਕਰ ਜੇ।
ਹਾਂਜੀ। ਬਿਲਕੁਲ। ਜੀ।
ਹਮੇਸ਼ਾ ਕੋਸ਼ਿਸ਼ ਕਰੋ ਰਾਈਟ ਲੇਨ 'ਚ ਟਰੱਕ ਚਲਾਓ, ਕਿਉਂਕਿ ਮੈਂ ਵੇਖਿਆ ਕਈ ਵਾਰ ਨਾ ਦੋ ਤਿੰਨ ਤਿੰਨ ਲੇਨਾਂ ਦੇ ਫਾਸਟ ਲੇਨ ਦੇ ਵਿੱਚ ਵੀ ਟਰੱਕ ਵਾਲੇ ਚਲੇ ਜਾਂਦੇ, ਤਾਂ ਫਿਰ ਨਾ ਟ੍ਰੈਫਿਕ ਬਹੁਤ ਹੋਲਡ ਕਰਦੇ ਆ।
ਹਾਂਜੀ। ਜੀ। ਬਹੁਤ ਹੋ
ਤੇ ਇਸ ਚੀਜ਼ ਨੂੰ ਤੋਂ ਥੋੜ੍ਹਾ ਜਿਹਾ ਅਵਾਇਡ ਕਰਿਆ ਕਰੋ। ਕੋਸ਼ਿਸ਼ ਕਰਿਆ ਕਰੋ ਕਿ ਡਿਸਪਲਿਨ 'ਚ ਰਹੋ, ਪ੍ਰੋਪਰ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਹਾਈਵੇ ਦੇ ਉੱਤੇ ਆਪਣੇ ਆਪ ਬਿਹੇਵ ਜਿਹੜਾ ਨਾ ਪ੍ਰੋਫੈਸ਼ਨਲ ਤਰੀਕੇ ਨਾਲ ਕਰੋ।
ਜੀ। ਹਾਂਜੀ।
ਲੜਾਈਆਂ ਝਗੜੇ ਜਿਹੜੇ ਆ ਉਹ ਚੰਗੇ ਨਹੀਂ ਗੇ, ਉਹ ਤੁਹਾਡੇ ਵਾਸਤੇ, ਤੁਹਾਡੀ ਹੈਲਥ ਵਾਸਤੇ ਨਹੀਂ ਚੰਗੇ।
ਜੀ।
ਤੁਸੀਂ ਆਪਣੇ ਆਪ ਦੇ ਉੱਤੇ ਜ਼ਿਆਦਾ ਪ੍ਰੈਸ਼ਰ ਪਾਉਂਦੇ ਹੋ। ਜਦੋਂ ਤੁਸੀਂ ਕਿਸੇ ਨਾਲ ਲੜਦੇ ਹੋ, ਫਿਰ ਤੁਸੀਂ ਅੱਗੇ ਟਰੱਕ ਲੈ ਕੇ ਜਾਣਾ ਹੁੰਦਾ, 7 ਘੰਟੇ ਚਲਾਉਣਾ ਹੁੰਦਾ, ਤੇ ਤੁਹਾਡੇ ਦਿਮਾਗ 'ਚ ਉਹ ਹੀ ਰਹਿੰਦਾ ਵੀ ਪਿੱਛੇ ਮੇਰੇ ਨਾਲ ਆਹ ਇੰਸੀਡੈਂਟ ਹੋਇਆ।
ਹਾਂਜੀ।
ਉਹਦੇ ਨਾਲ ਤੁਹਾਨੂੰ ਤੁਹਾਡੇ ਰਾਤ ਸੌਣ ਦਾ ਵੀ ਤੁਹਾਨੂੰ ਫਿਰ ਜਿਹੜਾ ਤੁਹਾਡਾ ਦਿਮਾਗ ਚੱਲਦਾ ਰਹਿੰਦਾ ਵੀ ਮੈਂ ਪਿੱਛੇ ਕੋਈ ਗਲਤ ਕਰਕੇ ਆਇਆ, ਮੈਂ ਕੀਤਾ ਸੀ ਗਲਤੀ ਜਾਂ ਉਹਨੇ ਕੀਤਾ ਸੀ।
ਜੀ।
ਇਸ ਕਰਕੇ ਕੋਸ਼ਿਸ਼ ਕਰੋ ਕਿ ਪੂਰਾ ਡਿਸਪਲਿਨ ਦੇ ਵਿੱਚ ਰਹੋ ਔਰ ਪ੍ਰੋਫੈਸ਼ਨਲ ਤਰੀਕੇ ਨਾਲ ਡਰਾਈਵ ਕਰੋ।
ਜੀ।
ਭਾਜੀ, ਇਦਾਂ ਹੀ ਆਪਾਂ ਜਦੋਂ ਆਪਾਂ ਗੱਲ ਕਰਦੇ ਹਾਂ ਡਰਾਈਵਰਸ ਦੀ, ਤੇ ਕਈ ਡਰਾਈਵਰ ਜਿਹੜੇ ਟੀਮ 'ਚ ਟਰੱਕ ਚਲਾਉਂਦੇ ਆ, ਤੁਹਾਡਾ ਟੀਮ ਵਰਕਰ ਆ, ਤੁਹਾਡੇ ਨਾਲ ਆ, ਤੇ ਕੋਈ ਸੀਨੀਅਰ ਹੁੰਦਾ, ਕੋਈ ਜੂਨੀਅਰ ਹੁੰਦਾ।
ਹਾਂਜੀ। ਬਿਲਕੁਲ।
ਜੇ ਕੋਈ ਜੂਨੀਅਰ ਨਵਾਂ ਆਇਆ ਤੇ ਉਹਨੂੰ ਪ੍ਰੋਪਰ ਸਿਖਾਓ, ਉਹਨੂੰ ਪ੍ਰੋਪਰ ਦੱਸੋ, ਉਹਦੀ ਹੈਲਪ ਕਰੋ।
ਹਾਂਜੀ।
ਤੇ ਜੇ ਕੋਈ ਸੀਨੀਅਰ ਹੈ ਤੇ ਤੁਸੀਂ ਉਹਦੀ ਰਿਸਪੈਕਟ ਕਰੋ।
ਹਾਂਜੀ।
ਔਰ ਉਹ ਵੀ ਗੱਲ ਹੈ ਵੀ ਇੱਕ ਟਰੱਕ ਜਿਹੜਾ ਇੱਕ ਡਰਾਈਵਰ ਅੰਦਰ ਬੈਠਾ ਹੈ ਤੇ ਦੂਸਰਾ ਚਲਾ ਰਿਹਾ, ਦੇਖੋ ਤੁਸੀਂ ਉਹਦੀ ਵੀ ਜਾਨ ਤੁਹਾਡੇ ਹੱਥ 'ਚ ਹੀ ਹੈ।
ਹਾਂਜੀ।
ਇਸ ਚੀਜ਼ ਨੂੰ ਧਿਆਨ 'ਚ ਰੱਖੋ। ਤੁਸੀਂ ਇਕੱਲੇ ਨਹੀਂ ਉਸ ਟਰੱਕ 'ਚ ਬੈਠੇ, ਉਸ ਇਕਵਿਪਮੈਂਟ 'ਚ ਬੈਠੇ, ਤੁਹਾਡੇ ਨਾਲ ਦੂਜਾ ਬੰਦਾ ਹੋਰ ਹੈ।
ਹਾਂਜੀ।
ਤੇ ਇਸ ਕਰਕੇ ਕੋਸ਼ਿਸ਼ ਕਰੋ ਕਿ ਕੋਈ ਗਲਤੀ ਦੀ ਗੁੰਜਾਇਸ਼ ਹੋਵੇ ਹੀ ਨਾ।
ਉਹ ਵੀ ਨਹੀਂ।
ਵੈਦਰ ਚੈੱਕ ਕਰਕੇ ਪ੍ਰੋਪਰ ਜਾਓ, ਪੇਪਰ ਡਾਕੂਮੈਂਟਸ ਤੁਹਾਡੇ ਕੋਲ ਪ੍ਰੋਪਰ ਹੋਣ, ਰੋਡ ਕੰਡੀਸ਼ਨਸ ਤੁਹਾਨੂੰ ਪਤਾ ਹੋਣੀਆਂ ਚਾਹੀਦੀਆਂ।
ਹਾਂਜੀ। ਹਾਂਜੀ।
ਕਈ ਵਾਰ ਇਹੋ ਜਿਹੇ ਆਪਾਂ ਪਿੰਡਾਂ 'ਚ ਜਾਂਦੇ ਆ ਜੀ, ਉੱਥੇ ਉਹਨਾਂ ਨੇ ਸਾਈਨ ਲਾਏ ਹੁੰਦੇ ਆ ਕਿ April ਤੋਂ ਲੈ ਕੇ ਜੂਨ ਤੱਕ ਤੁਸੀਂ ਨਹੀਂ ਜਾ ਸਕਦੇ ਨਾ ਰੋਡਸ ਉੱਤੇ।
ਨਹੀਂ ਹਾਂਜੀ, ਉਹ ਰੋਡ 'ਤੇ।
ਉਹ ਕਈ ਵਾਰ ਗਲਤੀ ਨਾਲ ਤੁਸੀਂ ਉਸ ਰੋਡ ਤੇ ਲੈ ਜਾਂਦੇ ਤੇ ਸੜਕ ਬਹਿ ਜਾਂਦੀ ਹੈ, ਤੁਹਾਡਾ ਟ੍ਰੇਲਰ ਫਸ ਜਾਂਦਾ। ਉਹ ਇਹ ਚੀਜ਼ਾਂ ਜਿਹੜੀਆਂ ਤੁਹਾਨੂੰ ਪਹਿਲਾਂ ਪਤਾ ਹੋਣਾ ਚਾਹੀਦੀਆਂ।
ਜੀ। ਜੀ।
ਔਰ ਅੱਜ ਕੱਲ੍ਹ ਤੇ ਸੇਫਟੀ ਦੀਆਂ ਟਿਪਸ ਵੀ ਦਿੰਦੇ ਆ ਜੀ ਕੰਪਨੀ ਵਾਲੇ, ਤੁਹਾਨੂੰ ਰੋਡਸ ਦੀਆਂ ਕੰਡੀਸ਼ਨਸ ਬਾਰੇ ਦੱਸਦੇ ਆ, ਤੁਹਾਡੀਆਂ ਟ੍ਰੇਨਿੰਗਸ ਹੁੰਦੀਆਂ ਨੇ, ਉਹ ਟ੍ਰੇਨਿੰਗਸ ਪ੍ਰੋਪਰ ਕਰੋ।
ਹਾਂਜੀ। ਬਿਲਕੁਲ।
ਆਨਲਾਈਨ ਵੀ ਬਹੁਤ ਸਾਰੀਆਂ ਟ੍ਰੇਨਿੰਗਸ ਪਈਆਂ ਨੇ, ਤੁਸੀਂ ਆਨਲਾਈਨ ਚੈੱਕ ਕਰੋ ਆਪਣੀਆਂ ਟ੍ਰੇਨਿੰਗਸ, ਸਮਰ ਟ੍ਰੇਨਿੰਗਸ ਆ, ਸਪਰਿੰਗ ਟ੍ਰੇਨਿੰਗਸ ਆ,
ਹਾਂਜੀ। ਹਾਂਜੀ, ਪਰ ਉਹੀ ਵਿੰਟਰ ਦੇ ਪਹਿਲਾਂ ਜਿਹੜੀ ਟ੍ਰੇਨਿੰਗ ਆ, ਉਹ ਬਹੁਤ ਜ਼ਰੂਰੀ ਆ।
ਉਹ ਬਹੁਤ ਜ਼ਿਆਦਾ ਜ਼ਰੂਰੀ ਆ। ਹਾਂਜੀ
ਬਹੁਤ ਤੁਹਾਨੂੰ ਆਪਣੇ ਆਪ ਨੂੰ ਪ੍ਰਿਪੇਅਰ ਕਰਨਾ ਜ਼ਰੂਰੀ ਆ, ਕਿਉਂਕਿ ਤੁਹਾਡੇ ਕੋਲ ਟਰੱਕ ਦੇ ਵਿੱਚ ਕੋਈ ਉਸ ਤਰ੍ਹਾਂ ਦੇ ਬੂਟ, ਕੱਪੜੇ, ਜੈਕਟਸ ਐਕਸਟਰਾ, ਜਿਹੜੀਆਂ ਚੀਜ਼ਾਂ ਆਪਾਂ ਨੂੰ ਵਿੰਟਰ ਦੇ ਵਿੱਚ ਚਾਹੀਦੀਆਂ, ਟਰੱਕ ਦੇ ਵਿੱਚ ਰੱਖਣੀਆਂ ਜ਼ਰੂਰੀ ਆ।
ਹਾਂਜੀ, ਜੈਕਟਸ ਬਹੁਤ ਜ਼ਿਆਦਾ ਜ਼ਰੂਰੀ ਨੇ।
ਹਾਂਜੀ।
ਤੁਹਾਡੇ ਕੋਲ ਪ੍ਰੋਪਰ ਫਿਊਲ ਹੋਵੇ ਤੁਹਾਡੇ ਟਰੱਕ ਦੇ ਵਿੱਚ। ਕਈ ਵਾਰ ਮੈਂ ਵੇਖਿਆ ਰਾਹ ਵਿੱਚ ਟਰੱਕ ਖੜ ਜਾਂਦੇ ਆ ਜੀ, ਫਿਊਲ ਨਹੀਂ ਪਾਉਂਦੇ, ਕਹਿੰਦੇ 100 ਕਿਲੋਮੀਟਰ ਅੱਗੇ ਪਵਾ ਲਾਂਗੇ, ਅਗਲਾ ਪੰਪ ਖਰਾਬ ਹੋਇਆ ਹੁੰਦਾ।
ਹਾਂਜੀ। ਹਾਂਜੀ।
ਇਹ ਚੀਜ਼ਾਂ ਜਿਹੜੀਆਂ ਤੁਹਾਨੂੰ ਬਹੁਤ ਧਿਆਨ ਰੱਖਣੀਆਂ ਪੈਂਦੀਆਂ ਜੀ ਇਸ ਜਦੋਂ ਤੁਸੀਂ ਤੁਰਦੇ ਹੋ। ਪਹਿਲਾਂ ਆਪਣਾ ਪ੍ਰੀ ਟ੍ਰਿਪ ਦਾ ਮਤਲਬ ਇਹ ਹੁੰਦਾ, ਤੁਸੀਂ ਆਪਣਾ ਪ੍ਰੋਪਰ ਹਰ ਚੀਜ਼ ਚੈੱਕ ਕਰੋ, ਤੁਹਾਡਾ ਫਿਊਲ ਠੀਕ ਹੈ, ਤੁਹਾਡਾ ਇੰਜਨ ਆਇਲ ਠੀਕ ਹੈ, ਹਰ ਚੀਜ਼, ਤੁਹਾਡੇ ਟਾਇਰ ਠੀਕ ਹੈ।
ਹਾਂਜੀ। ਜੀ।
ਤੇ ਜੇ ਠੀਕ ਨੇ ਤਾਂ ਉਸ ਤੋਂ ਬਾਅਦ ਤੁਸੀਂ ਹਾਈਵੇ ਤੇ ਚੜੋ, ਜੇ ਨਹੀਂ ਹੈਗਾ ਤੇ ਉਹਨੂੰ ਪ੍ਰੋਪਰ ਠੀਕ ਕਰਕੇ, ਪ੍ਰੋਪਰ ਟੈਂਕ ਫਿਲ ਕਰਕੇ ਫੇਰ ਚੜੋ ਜੀ।
ਹਾਂਜੀ।
ਨਹੀਂ ਤੇ ਉੱਦਾਂ ਤੇ ਉੱਥੇ ਜਾ ਕੇ ਤੁਸੀਂ ਰਾਹ 'ਚ ਮੁੱਕ ਜੂਗਾ ਤੇ ਫਿਰ ਤੁਸੀਂ ਕਾਲ ਕਰੋਗੇ ਤੇ ਉਹ ਬਹੁਤ ਮਹਿੰਗਾ ਪੈਂਦਾ।
ਨਹੀਂ ਜੀ, ਮੇਕ ਸ਼ੋਰ ਕਰਨਾ ਚਾਹੀਦਾ ਹੈ, ਫਿਊਲ ਦੀ ਗੇਜ ਨਾਲ ਕਦੇ ਵੀ ਰਿਸਕ ਨਹੀਂ ਲੈਣਾ ਚਾਹੀਦਾ। ਕਈ ਵਾਰੀ ਇਹ ਹੁੰਦਾ ਕਿ ਫਿਊਲ ਦੀ ਗੇਜ ਨਹੀਂ ਚੱਲਦੀ ਹੁੰਦੀ, ਜਾਂ ਤੁਸੀਂ ਆ ਕੇ ਦੇਖਦੇ ਆ ਤੇ ਟੈਂਕ ਦੇ ਵਿੱਚ ਆਪਾਂ ਉੱਦਾਂ ਚੈੱਕ ਕਰ ਲਿਆ ਕਿ ਫਿਊਲ ਇੰਨਾ ਹੈਗਾ, ਪਰ ਉਹ ਤੁਸੀਂ ਯੂਜ਼ ਟੂ ਨਹੀਂ ਹੈਗੇ।
ਹਾਂਜੀ ਹਾਂਜੀ ਹਾਂਜੀ
ਕਈ ਵਾਰੀ ਕੋਈ ਵੀ ਪ੍ਰੋਬਲਮ ਆ ਸਕਦੀ ਹੁੰਦੀ ਆ, ਫਿਊਲ ਲੀਕ ਕਰ ਸਕਦਾ ਹੁੰਦਾ। ਜੇ ਗੇਜ ਤੁਹਾਡੀ ਲੱਗੀ ਆ, ਤੁਹਾਨੂੰ ਪਤਾ ਲੱਗ ਸਕਦਾ, ਜਾਂ ਕੁਝ ਹੋਰ ਵੀ ਆ।
ਹਾਂਜੀ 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 ਭਾਜੀ, ਮੇਨ ਗੱਲ ਜਦੋਂ ਆਪਾਂ ਕਰਦੇ ਹਾਂ ਨਾ ਟਰੱਕਿੰਗ ਦੇ ਵਿੱਚ ਬੇਸਿਕਲੀ ਹੈਲਥ ਦੀ ਵੀ ਬੜੀ ਲੋੜ ਆ।
ਤੇ ਹਾਂਜੀ।
ਤੁਸੀਂ ਮੈਂ ਵੇਖਿਆ ਬੰਦੇ ਨਾ ਨਾਲੇ ਨਾਲ ਖਾਈ ਜਾਂਦੇ ਆ ਤੇ ਨਾਲੇ ਨਾਲੇ ਟਰੱਕ ਚਲਾਈ ਜਾਂਦੇ ਆ, ਉਹ ਬਹੁਤ ਮਾੜਾ ਹੈ।
ਹੂੰ ਹੂੰ। ਜੀ। ਜੀ।
ਤੁਸੀਂ ਉਹ ਕਹਿੰਦੇ ਜੀ ਮੈਂ ਫੂਡ ਦਾ ਮੇਰਾ ਟਾਈਮ ਹੋਇਆ ਵਾ ਵੀ ਮੈਂ ਫੂਡ ਖਾਣਾ ਵਾ ਤੇ ਟਰੱਕ ਨਹੀਂ ਰੋਕਣਾ, ਤੇ ਤੁਸੀਂ ਨਾਲ ਹੀ ਉਹਨਾਂ ਨੇ ਕੱਪ ਫੜਿਆ ਹੁੰਦਾ ਤੇ ਇੱਕ ਹੱਥ ਦੇ ਵਿੱਚ ਉਹ ਨਾਲ ਖਾਈ ਜਾਂਦੇ ਆ ਤੇ ਇੱਕ ਹੱਥ ਨਾਲ ਇਦਾਂ ਟਰੱਕ ਚਲਾਈ ਜਾਂਦੇ, ਤੇ ਉਹਦੇ ਨਾਲ ਬੜੇ ਐਕਸੀਡੈਂਟ ਹੁੰਦੇ ਆ।
ਹਾਂਜੀ।
ਹੈਲਥ ਤੁਹਾਡੀ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ। ਤੁਸੀਂ ਫੂਡ ਆਪਣਾ ਟਰੱਕ ਰੋਕੋ, 15 ਮਿੰਟ ਲੱਗਦੇ ਆ ਪ੍ਰੋਪਰ ਫੂਡ ਖਾਣ ਤੇ, ਨਾਲੇ ਬ੍ਰੇਕ ਦੀ ਲੋੜ ਪੈ ਜਾਂਦੀ ਹੈ।
ਬਿਲਕੁਲ ਜੀ, ਨਾਲੇ ਬ੍ਰੇਕ ਤੁਹਾਨੂੰ ਲੈਣੀ ਪੈਣੀ।
15 ਮਿੰਟ ਤੁਸੀਂ ਰੁਕੋ ਉੱਥੇ, ਪ੍ਰੋਪਰ ਬ੍ਰੇਕ ਲਓ, ਫੂਡ ਕਰੋ, ਖਾਓ ਆਪਣਾ ਲੰਚ ਕਰਕੇ ਉਸ ਤੋਂ ਬਾਅਦ ਥੋੜ੍ਹਾ ਜਿਹਾ 2 ਮਿੰਟ ਤੁਰੋ, ਆਪਣਾ ਟਰੱਕ ਟ੍ਰੇਲਰ ਨੂੰ ਚੈੱਕ ਕਰੋ, ਸਰਕਲ ਚੈੱਕ ਕਰੋ, ਤਾਂ ਕਿ ਤੁਹਾਨੂੰ ਪਤਾ ਲੱਗ ਜੇ ਤੁਹਾਡਾ ਇਕਵਿਪਮੈਂਟ ਵੀ ਠੀਕ ਹੈ।
ਹਾਂਜੀ ਜੀ।
ਔਰ ਤੁਸੀਂ ਆਪਣੀ ਹੈਲਥ ਨੂੰ ਵੀ ਥੋੜ੍ਹਾ ਜਿਹਾ ਬੰਦਾ ਬਾਹਰ ਨਿਕਲਦਾ, ਆਪਣੀਆਂ ਲੱਤਾਂ ਲੁੱਤਾਂ ਖੋਲ੍ਹਦਾ ਤੇ ਹੈਲਥ ਵੀ ਤੁਹਾਡੀ ਠੀਕ ਰਹਿੰਦੀ ਹੈ।
ਹੂੰ ਹੂੰ ਹਾਂਜੀ,
ਤੁਹਾਨੂੰ ਲੱਗਦਾ ਵੀ ਮੈਂ ਹੁਣ ਫਰੈਸ਼ ਜਿਹਾ ਹੋ ਗਿਆ, ਫਰੈਸ਼ ਏਅਰ ਲੈਂਦਾ, ਤੇ ਫਿਰ ਤੁਸੀਂ ਅੱਗੇ ਤੁਰੋ।
ਬਿਲਕੁਲ ਜੀ। ਨਾਲੇ ਜੇ ਜਦੋਂ ਆਪਾਂ ਕਿਤੇ ਬ੍ਰੇਕ ਲਾਉਂਦੇ ਆ ਨਾ ਟਰੱਕ ਦੇ ਉੱਤੇ, ਤੁਸੀਂ ਟਾਇਰਡ ਫੀਲ ਕਰ ਰਹੇ ਆ ਤੇ ਤੁਹਾਨੂੰ ਥੋੜ੍ਹਾ ਚਿਰ ਬ੍ਰੇਕ ਲਾ ਕੇ ਥੋੜ੍ਹੀ ਬਹੁਤੀ ਐਕਸਰਸਾਈਜ਼, ਕਿਉਂਕਿ ਬਹੁਤ ਸਾਰੇ ਆਪਣੇ ਟਰੱਕ ਜਿੰਨੇ ਟਰੱਕ ਸਟਾਪਸ ਹੈਗੇ ਨੇ, ਉਹਨਾਂ ਦੇ ਨਾਲ ਥੋੜ੍ਹਾ ਬਹੁਤਾ ਏਰੀਆ ਇਸ ਤਰ੍ਹਾਂ ਦਾ ਬਣਿਆ ਹੁੰਦਾ ਹੈਗਾ ਕਿ ਜਿੱਥੇ ਆਪਾਂ ਉੱਠ ਬੈਠ ਸਕਦੇ ਹੈਗੇ ਆ।
ਹਾਂਜੀ ਹਾਂਜੀ, ਉੱਠ ਬੈਠ ਤੇ ਜਿਹੜਾ ਬੇਸਿਕਲੀ ਜਿਹੜਾ ਇਹ ਵੀ ਸਪੋਰਟਸ ਵੀ ਇੱਕ ਹੈਲਥ ਵੀ, ਇਹ ਵੀ ਇੱਕ professionalism ਦਾ ਹਿੱਸਾ ਹੈ।
ਹਾਂਜੀ, ਬਿਲਕੁਲ ਜੀ।
ਤੇ ਤੁਸੀਂ ਜਿੱਦਾਂ ਫਿੱਟ ਹੋ ਆਪ ਹੀ ਹੁਣ, ਟੱਚਵੁੱਡ ਤੇ।
ਹਾਂਜੀ, ਮੈਂ ਜਦੋਂ ਇੱਕ ਸਮਾਂ ਇਹ ਸੀਗਾ, ਮੈਂ ਟਰੱਕ ਦੇ ਵਿੱਚ ਆਪਣਾ ਸਾਈਕਲ ਵੀ ਰੱਖਿਆ ਹੋਇਆ ਸੀ ਔਰ ਡੰਬਲ ਵਗੈਰਾ ਵੀ ਰੱਖੇ ਹੋਏ ਸੀਗੇ, ਵੇਟ ਥੋੜ੍ਹੇ ਬਹੁਤੇ ਰੱਖੇ ਹੋਏ ਸੀ।
ਓਕੇ, ਹਾਂਜੀ
ਪਰ ਜਦੋਂ ਆਪਾਂ ਵੇਟ ਵਗੈਰਾ ਰੱਖਣੇ ਆ, ਉਹਨਾਂ ਨੂੰ ਪ੍ਰੋਪਰ ਬਿਲਕੁਲ ਸੇਫ ਕਰਕੇ ਰੱਖਣਾ ਪੈਣਾ। ਇਹ ਨਹੀਂ ਆ ਕਿ ਲੂਜ਼ ਵੇਟ ਆਪਣੇ ਟਰੱਕ ਦੇ ਵਿੱਚ ਹੋਵੇ।
ਹਾਂਜੀ
ਔਰ ਕੋਈ ਵੀ ਇਕਵਿਪਮੈਂਟ ਆ ਜਿਹੜਾ ਆਪਾਂ ਨਾਲ ਸਪੋਰਟਸ ਦਾ ਆਪਣੀ ਐਕਸਰਸਾਈਜ਼ ਵਾਸਤੇ ਨਾਲ ਰੱਖਣਾ ਹੈਗਾ, ਕਿਉਂਕਿ ਜਦੋਂ ਤੁਹਾਡੇ ਕੋਲ ਟਾਈਮ ਆ ਤੇ ਤੁਸੀਂ ਉਹਦੇ ਨਾਲ ਥੋੜ੍ਹੀ ਬਹੁਤੀ ਐਕਸਰਸਾਈਜ਼ ਵੀ ਕਰ ਸਕਦੇ ਆ।
ਹਾਂਜੀ, ਥੋੜੀ ਬਿਲਕੁਲ। ਉਹਦੇ ਨਾਲ ਭਾਜੀ ਐਕਸਰਸਾਈਜ਼ ਤੁਹਾਡਾ ਮੈਂਟਲ ਹੈਲਥ ਵੀ ਤੁਹਾਡੀ ਠੀਕ ਰਹਿੰਦੀ ਆ, ਤੁਹਾਡੀ ਆਪਣੀ ਹੈਲਥ ਵੀ ਠੀਕ ਰਹਿੰਦੀ ਆ, ਕਿਉਂਕਿ ਤੁਸੀਂ ਰੋਡ ਤੇ ਰਹਿਣਾ, ਰਾਤ ਨੂੰ ਜਾਗਣਾ, ਸਾਰਾ ਦਿਨ ਕੰਮ ਕਰਨਾ, 12-13 ਘੰਟੇ ਤੁਸੀਂ ਟਰੱਕ ਚਲਾਉਣਾ, ਤੇ ਆਪਣੇ ਆਪ ਨੂੰ ਫਿਟ ਰੱਖੋ, ਪ੍ਰੋਪਰ ਫੂਡ ਖਾਓ ਤੇ
ਹਾਂਜੀ ਜੀ। ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ। ਬਾਕੀ ਮੇਰਾ ਸ਼ੋਅ ਹੈਗਾ ਜੀ, ਮੈਂ ਸਪੋਰਟਸ ਦੇ ਨਾਲ ਰਿਲੇਟਡ ਹੀ ਸ਼ੋਅ ਕਰਦਾ ਜੀ, ਫੀਲਡ ਟੂ ਫੀਲਡ, ਤੇ ਜੇ ਮੌਕਾ ਮਿਲੇ ਤਾਂ ਤੁਸੀਂ ਉਹ ਵੀ ਜ਼ਰੂਰ ਦੇਖਿਆ ਕਰੋ।
ਜ਼ਰੂਰ ਦੇਖੋ, ਸ਼ੇਅਰ ਕਰੋ ਤੇ ਲਾਈਕ ਕਰੋ, ਨਾਲੇ ਸਾਨੂੰ ਸੁਜੈਸ਼ਨਸ ਦਿਓ ਕਿ ਸਾਡਾ ਸ਼ੋਅ ਤੁਹਾਨੂੰ ਕਿੱਦਾਂ ਦਾ ਲੱਗਿਆ।
ਹਾਂਜੀ।
ਅਗਲੇ ਸ਼ੋਅ ਦੇ ਵਿੱਚ ਫੇਰ ਮੁਲਾਕਾਤ ਹੋਊਗੀ ਜੀ। ਰੱਬ ਰਾਖਾ।